ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਗੁਰੂ ਪਿਆਰੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੈਠੇ ਆ, ਆਪਣੇ ਸਿੰਘ ਨਵੇਂ ਆਏ, ਉਹਨਾਂ ਦੇ ਸਵਾਲ ਜਵਾਬ ਆ, ਉਹ ਆਪਾਂ ਰਿਕਾਰਡ ਕਰਾਂਗੇ ਨਾਲੇ ਤੇ ਨਾਲ ਆਪਾਂ ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਵਾਬ ਦੇਣ ਦੀ ਟਰਾਈ ਕਰਦੇ ਆ। ਸੋ ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿੱਦਾਂ ਨਵੇਂ ਜੁੜੇ ਆ ਜੇ ਗੁਰੂ ਸਾਹਿਬ ਨਾਲ, ਤੇ ਬਹੁਤ ਸਾਰੇ ਸਵਾਲ ਨੇ, ਜਿਵੇਂ ਕਿ ਦੁਨੀਆ ਤੋਂ ਪਹਿਲਾਂ ਕੀ ਸੀ ਤੇ ਰੱਬ ਕੀ ਕਰਦਾ ਸੀਗਾ ਪਹਿਲਾਂ?
ਹਾਂਜੀ ਵਾਹਿਗੁਰੂ, ਸਭ ਤੋਂ ਪਹਿਲਾਂ ਵਾਹਿਗੁਰੂ ਆਪਣੇ ਆਪ ਹੀ ਸੀਗਾ, ਗੁਰਬਾਣੀ ਵਿੱਚ ਗੁਰੂ ਸਾਹਿਬ ਦੱਸਦੇ ਆ। ਸੋ ਪਹਿਲਾਂ ਅਰਬਦ ਨਰਬਦ ਧੁੰਦੂਕਾਰਾ, ਛੱਤੀ ਯੁਗ ਗਵਾਸਾ, ਛੱਤੀ ਯੁਗ ਇੱਕ ਸਮਾਂ ਦੱਸਿਆ ਵਾਹਿਗੁਰੂ ਨੇ ਆਪਣੇ ਸਮਝਣ ਲਈ, ਪਰ ਵਾਹਿਗੁਰੂ ਬਹੁਤ ਟਾਈਮ ਆਪਣੇ ਆਪ ਹੀ ਸੀਗਾ। ਕੋਈ ਧਰਤੀ, ਕੋਈ ਬ੍ਰਹਿਮੰਡ, ਕੋਈ ਖੰਡ, ਕੁਛ ਨਹੀਂ ਸੀਗਾ, ਸਿਰਫ ਵਾਹਿਗੁਰੂ ਆਪਣੇ ਆਪ ਸੀਗਾ। ਤੇ ਉਹਦੇ ਤੋਂ ਬਾਅਦ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਬਣਾਈ, ਜੀਵ ਬਣਾਏ, ਜੰਮਣ ਮਰਨ ਬਣਾਇਆ। ਸੋ ਪਹਿਲਾਂ ਅਰਬਦ ਨਰਬਦ ਧੁੰਦੂਕਾਰਾ, ਪਹਿਲਾਂ ਕੁਛ ਨਹੀਂ ਸੀਗਾ, ਕੋਈ ਧਰਤੀ, ਕੋਈ ਪਲੈਨਟ, ਕੁਛ ਵੀ ਨਹੀਂ ਸੀਗਾ, ਸਿਰਫ ਵਾਹਿਗੁਰੂ ਸੀਗਾ। ਹਾਂ, ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸੇ ਪਾਤਸ਼ਾਹੀਆਂ ਇਹ ਸੀਗੇ, ਕਿਉਂਕਿ ਗੁਰੂ ਪਾਤਸ਼ਾਹ ਆਦਿ ਆ, ਇਹ ਸੀਗੇ ਵਾਹਿਗੁਰੂ, ਪ੍ਰਕਾਸ਼ਮਾਨ ਵਾਹਿਗੁਰੂ ਸੀਗਾ ਨਿਰਗੁਣ ਰੂਪ ਦੇ ਵਿੱਚ, ਤਾਂ ਹੋਰ ਕੋਈ ਜਿਹੜੀ ਖੇਡ ਸੀ ਉਹ ਨਹੀਂ ਸੀਗੀ। ਤੇ ਜਿਹੜੀ ਆ ਜਗਤ ਦੀ ਖੇਡ ਆ ਉਹ ਬਾਅਦ ਵਿੱਚ ਵਾਹਿਗੁਰੂ ਨੇ ਬਣਾਈ ਆ। ਬਹੁਤ ਵਾਰ ਧਰਤੀ ਬਣਾਈ ਆ ਤੇ ਬਹੁਤ ਵਾਰ ਢਾਈ ਆ, ਖਿਨਮੇ ਥਾਪ ਥਾਪ ਦਾ ਇੱਕ ਸਕਿੰਟ ਵਿੱਚ ਢਾਹ ਦਿੰਦਾ ਆ, ਇੱਕ ਸਕਿੰਟ 'ਚ ਹੋਰ ਧਰਤੀ ਬਣਾ ਦਿੰਦਾ ਆ। ਤੇ ਕਈ ਵਾਰ ਕਈ ਵਾਰ ਇਹ ਵੀ ਸਵਾਲ ਆਉਂਦਾ ਵੀ ਕਿੰਨੀ ਵਾਰ ਬਣਾਇਆ, ਇੰਨੀ ਵਾਰ ਤਾਂ ਆਪਾਂ ਨੂੰ ਨੰਬਰ ਤਾਂ ਕੋਈ ਨਹੀਂ ਪਤਾ, ਪਰ ਗੁਰੂ ਸਾਹਿਬ ਨੇ ਲਿਖਿਆ ਕਈ ਵਾਰ ਪਸਰੇ ਪਸਾਰਾ, ਪਤਾ ਨਹੀਂ ਕਿੰਨੀ ਕੁ ਵਾਰ ਢਾਇਆ, ਕਿੰਨੀ ਵਾਰ ਬਣਾਇਆ। ਢਾਹਣ ਦਾ ਬਣਾਉਣ ਦਾ ਜਦੋਂ ਉਹਦਾ ਜੀਅ ਕਰਦਾ ਢਾਹੁੰਦਾ ਆ, ਦੁਬਾਰਾ ਫੇਰ ਸ੍ਰਿਸ਼ਟੀ ਰਚ ਦਿੰਦਾ ਆ। ਪਰ ਮੇਨ ਜਿਹੜਾ ਬਣਾਉਣ ਦਾ ਵਾਹਿਗੁਰੂ ਦਾ ਆਪਣੇ ਜੀਵ ਪੁੱਤਰ ਨੂੰ ਧਰਤੀ 'ਤੇ ਭੇਜਦਾ ਆ, ਉਹਨਾਂ ਨੂੰ ਹੁਕਮ ਕਰਦਾ ਜਾ ਕੇ ਨਾਮ ਜਪੋ, ਨਾਮ ਜਪ ਕੇ ਮੇਰੇ ਕੋਲ ਵਾਪਸ ਆ ਜਾਓ ਜੇ ਤੁਸੀਂ ਜੰਮਣ ਮਰਨ ਤੋਂ ਨਿਕਲਣਾ ਆ। ਪਰ ਇਹ ਖੇਡ ਲੰਮੀ ਆ, ਆਮ ਇਨਸਾਨ ਨੂੰ ਸਮਝ ਨਹੀਂ ਆਉਂਦੀ, ਇਸ ਕਰਕੇ ਉਹ ਨਹੀਂ ਸਮਝਦਾ, ਗੁਰਬਾਣੀ ਦੇ ਲੜ, ਗੁਰੂ ਸਾਹਿਬ ਦੇ ਲੜ ਨਹੀਂ ਲੱਗਦਾ, ਜੰਮਣ ਮਰਨ 'ਚ ਪਿਆ ਰਹਿੰਦਾ ਆ।
ਤੇ ਵਾਹਿਗੁਰੂ ਜੀ, ਦੁਨੀਆ ਕਿਵੇਂ ਬਣਾਈ ਗੁਰੂ ਸਾਹਿਬ ਨੇ?
ਹਾਂਜੀ ਵਾਹਿਗੁਰੂ ਜੀ, ਜਿਵੇਂ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਨੇ, ਸਾਚੇ ਤੇ ਪਵਨਾ ਭਇਆ ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮੋਏ।
ਜੋਤ ਸਮੋਏ।
ਸਭ ਤੋਂ ਪਹਿਲਾਂ ਵਾਹਿਗੁਰੂ ਨੇ ਹਵਾ ਬਣਾਈ, ਹਵਾ ਬਣਾ ਕੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਨੇ ਪਾਣੀ ਬਣਾਇਆ, ਪਾਣੀ ਦੇ ਨਾਲ ਉਹਨੇ ਤ੍ਰਿਭਵਨ ਬਣਾਤਾ, ਸਾਰਾ ਕੁਝ ਉਹਨੇ ਪਾਣੀ ਦੇ ਨਾਲ ਬਣਾਤਾ। ਫਿਰ ਕਹਿੰਦੇ ਪਾਣੀ ਦੇ ਨਾਲ ਬਣਾ ਕੇ ਉਹਦੇ ਵਿੱਚ ਫਿਰ ਘਟ ਘਟ ਜੋਤ ਸਮੋਏ, ਜੋ ਕੁਝ ਵੀ ਉਹਨੇ ਬਣਾਤਾ, ਸਾਰੀ ਸ੍ਰਿਸ਼ਟੀ ਉਹਨੇ ਬਣਾ ਕੇ ਉਹਦੇ ਵਿੱਚ ਉਹ ਆਪ ਬਹਿ ਗਿਆ, ਜੋਤ ਰੂਪ ਉਹ ਆਪ ਬੈਠਿਆ ਹੋਇਆ। ਜਿਵੇਂ ਗੁਰੂ ਸਾਹਿਬ ਇਹੀ ਗੱਲ ਕਹਿੰਦੇ ਆ ਨਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਦੂਈ ਕੁਦਰਤ ਸਾਜੀਆ ਕਰ ਆਸਣ ਡਿਠੋ ਚਾਉ। ਕਹਿੰਦੇ ਆਪਣੇ ਆਪ ਆਪਣੇ ਆਪ ਤੋਂ ਬਣ ਗਿਆ, ਫਿਰ ਦੂਸਰੇ ਨੰਬਰ ਤੋਂ ਉਹਨੇ ਕੁਦਰਤ ਬਣਾਈ। ਕਿਵੇਂ ਬਣਾਈ ਉਹ ਆਪਾਂ ਨੂੰ ਦੱਸਤਾ, ਹਵਾ ਤੋਂ, ਹਵਾ ਤੋਂ ਪਾਣੀ, ਪਾਣੀ ਤੋਂ ਬਾਅਦ ਫਿਰ ਉਹ ਸਾਰੀ ਉਹਨੇ ਕੁਦਰਤ ਬਣਾਈ। ਫਿਰ ਕਹਿੰਦੇ ਉਹ ਭੁੱਲ ਨਹੀਂ ਗਿਆ, ਉਹ ਜਿਹੜਾ ਉਹਨੇ ਖੇਡ ਚਲਾਉਣੀ ਸੀ, ਤਿੰਨ ਕਰਤਾ ਇੱਕ ਖੇਲ ਰਚਾਇਆ ਉਹਨੇ, ਹੁਣ ਖੇਡ ਚਲਾਉਣੀ ਸੀ, ਉਹ ਕੁਦਰਤ ਬਣਾ ਕੇ ਉਹਨੂੰ ਭੁੱਲਿਆ ਨਹੀਂ। ਉਹਦੇ ਵਿੱਚ ਕਰ ਆਸਣ ਡਿੱਠੋ ਚਾ, ਉਹਦੇ ਵਿੱਚ ਬਹਿ ਕੇ ਬਹੁਤ ਖੁਸ਼ ਹੋਇਆ।
ਵਿੱਚ ਬੈਠਾ।
ਖੁਸ਼ ਹੋ ਕੇ ਹੁਣ ਚਲਾ ਵੀ ਰਿਹਾ ਉਹਨੂੰ, ਉਹਨੇ ਸਿਰਫ ਬਣਾਈ ਨਹੀਂ, ਚਲਾਉਂਦਾ ਵੀ ਏ।
ਹੂੰ
ਜਿਵੇਂ ਹੁਣ ਸੂਰਜ ਵੀ ਰੋਜ਼ ਚੜ੍ਹਦਾ, ਦਿਨ ਰੋਜ਼ ਚੜ੍ਹਦਾ, ਰਾਤ ਵੀ ਰੋਜ਼ ਹੁੰਦੀ ਏ, ਉਹ ਉਹਦੇ ਹੁਕਮ 'ਚ ਹੋ ਰਹੀ। ਉਹਨੇ ਇੱਕ ਵਾਰੀ ਹੁਕਮ ਕਰਿਆ, ਸਾਰਾ ਕੁਛ ਉਹਦੇ ਹੁਕਮ ਦੇ ਵਿੱਚ ਆਪੇ ਹੀ ਚੱਲ ਰਿਹਾ, ਜਿਵੇਂ ਉਹਨੂੰ ਚੰਗਾ ਲੱਗਾ ਉਵੇਂ ਚੱਲ ਰਿਹਾ ਅੱਜ।
ਕਰਤਾ ਪੁਰਖ ਆ ਨਾ, ਜਿੱਦਾਂ ਕਿਸੇ ਮਿਸਤਰੀ ਨੇ ਆ ਟੇਬਲ ਬਣਾਇਆ, ਉਹਦੇ ਵਿੱਚ ਨਹੀਂ ਬੈਠਾ, ਹਨਾ?
ਜੀ
ਪਰ ਵਾਹਿਗੁਰੂ ਕੀ ਆ, ਕਰਤਾ ਆ ਕਰਕੇ ਪੁਰਖ ਆ, ਉਹ ਵਿੱਚ ਸਮਾਇਆ ਹੋਇਆ।
ਜੀ
ਹਰੇਕ ਜੀਵ ਦੇ ਵਿੱਚ, ਹਰੇਕ ਧਰਤੀ ਪਲੈਨਟ ਦੇ ਵਿੱਚ, ਉਹ ਹਰੇਕ ਕਣ ਕਣ ਦੇ ਵਿੱਚ ਸਮਾਇਆ ਹੋਇਆ ਆ, ਕਿਤੇ ਬਾਹਰ ਨਹੀਂ ਚਲ ਗਿਆ, ਵਿੱਚੇ ਬੈਠਾ ਆ। ਠੀਕ ਹੈ।
ਹਾਂਜੀ ਭਾਈ ਸਾਹਿਬ ਜੀ, ਜਿੱਦਾਂ ਗੁਰੂ ਸਾਹਿਬ ਕਹਿੰਦੇ ਖੇਲ ਖੇਲਤ ਖੇਲ ਖੇਲਤ ਅੰਤ ਕੋ ਫਿਰ ਏਕ।
ਹੂੰ
ਉਹ ਗੁਰੂ ਸਾਹਿਬ ਜਿੱਦਾਂ ਆਪਣੇ ਨਿਆਣੇ ਨਹੀਂ ਜਾਂਦੇ ਬੀਚ ਤੇ ਚੱਲ ਜਾਂਦੇ ਆ, ਬੀਚ ਤੇ ਕੀ ਕਰਦੇ ਉਹ ਬਹੁਤ ਸੋਹਣਾ ਸਾਰੀ ਦਿਹਾੜੀ ਘਰ ਬਣਾਉਂਦੇ ਆ, ਸ਼ਾਮ ਤੱਕ ਲੱਗੇ ਰਹਿੰਦੇ ਆ।
ਹੂੰ ਹੂੰ ਹੂੰ
ਅੱਛਾ, ਸ਼ਾਮ ਨੂੰ ਕੀ ਕਰਦੇ ਆ, ਆਉਣ ਲੱਗੇ ਇੱਕ ਮਿੰਟ 'ਚ ਲੱਤ ਮਾਰਦੇ ਉਹ ਢਾਹ ਦਿੰਦੇ ਆ। ਇਦਾਂ ਹੀ ਗੁਰੂ ਸਾਹਿਬ ਕੀ ਕਰਦੇ ਆ, ਖੇਲ ਖੇਲਤ ਅੰਤ ਕੋ ਫਿਰ ਏਕ, ਉਹ ਇੱਕਦਮ ਹੀ ਬਸ ਉਹ ਐ ਢਾਹ ਕੇ ਫੇਰ ਬਣਾ ਦਿੰਦੇ ਆ।
ਹੂੰ
ਆਓ ਰੱਖੇ, ਹਾਂ ਬਸ ਆ ਆ ਗੇਮ ਖੇਲਦਾ ਬਾਬਾ ਇੱਕ।
ਜਦੋਂ ਜੀ ਆਉਂਦਾ ਢਾਹ ਲੈਂਦਾ, ਜਦੋਂ ਜੀ ਕਰਦਾ। ਸੋ ਨਾਲ ਨਾ ਵਾਹਿਗੁਰੂ ਦਾ ਇੱਕ ਇਹ ਖੇਡ ਜਿਹੜਾ ਆ ਬਹੁਤ ਵੱਡਾ ਆ, ਬਹੁਤ ਸੁਨਹਿਰਾ ਆ, ਬਹੁਤ ਵਧੀਆ ਔਰ ਬਹੁਤ ਖਤਰਨਾਕ ਵੀ ਆ। ਕਿਉਂ? ਜਿਹੜੇ ਜੀਵ ਆ ਕੇ ਭੁੱਲ ਗਏ ਇੱਥੇ, ਉਹ ਇਹੋ ਜਿਹੇ ਮਾਇਆ ਦੇ ਜਾਲ 'ਚ ਫਸਦੇ ਆ, ਇਹੋ ਜਿਹੇ ਚੱਕਰ 'ਚ ਪੈਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹ ਆਪਣਾ ਮੂਲ ਗਵਾ ਕੇ ਧਰਮਰਾਜ ਕੋਲ ਚਲ ਜਾਂਦੇ ਆ, ਆਪਣੀ ਜੀਵਨ ਦੀ ਬਾਜ਼ੀ ਹਾਰ ਜਾਂਦੇ ਆ। ਸੋਹਣਾ ਤੇ ਵਧੀਆ ਉਹਦੇ ਲਈ ਆ ਜਿਹੜਾ ਉਹਦੇ ਅਸੂਲਾਂ ਨਾਲ ਬੱਝ ਕੇ ਗੁਰਮੁਖ ਬਣ ਕੇ ਨਾਮ ਜਪ ਕੇ ਚਲੇ ਗਿਆ। ਸੋ ਖੇਡ ਵਾਹਿਗੁਰੂ ਨੇ ਬਣਾਇਆ, ਬਣਾਇਆ ਹੀ ਸਾਡੇ ਲਈ ਆ। ਦੇਖੋ ਕਿੱਡੀਆਂ ਧਰਤੀਆਂ ਵਾਹਿਗੁਰੂ ਨੇ ਸਾਜਤੀਆਂ, ਕਿੱਡੇ ਪਲੈਨਟ ਤਿਆਰ ਕਰਤੇ, ਕੀ ਕੀ ਬਣਾਤਾ।
ਹਾਂਜੀ।
ਪੰਜ ਤੱਤ ਕਰ ਸਿਸ਼ਟ ਸਭ ਸਾਜੀ, ਕੋਈ ਛੇਵਾਂ ਕਰ ਸਕੇ ਜੇ ਕੀਤਾ ਹੋਵੇ। ਇੱਕ ਚੈਲੰਜ ਵੀ ਕਰਦੇ ਗੁਰੂ ਸਾਹਿਬ, ਕਹਿੰਦੇ ਕਿ ਦਿਖਾਓ ਕਰਕੇ ਕੋਈ ਛੇਵਾਂ ਤੱਤ ਕਰ ਸਕਦਾ। ਸਾਇੰਸ ਇੰਨੀਆਂ ਇੰਨੀਆਂ ਵੱਡ ਵੱਡੀਆਂ ਗੱਪਾਂ ਮਾਰਦੇ ਆ, ਕੋਈ ਛੇਵਾਂ ਤੱਤ ਨਹੀਂ ਬਣਾ ਸਕਦਾ। ਪੰਜਾਂ ਤੱਤਾਂ ਤੋਂ ਸਾਰਾ ਖੇਡ ਆ, ਕਿਸੇ ਵੀ ਪਾਸੇ ਧਿਆਨ ਮਾਰ ਲਓ, ਪੰਜ ਤੱਤ ਆ, ਛੇਵਾਂ ਤੱਤ ਹੈ ਨਹੀਂਗਾ। ਹੁਣ ਪੰਜਾਂ ਤੱਤਾਂ ਦੇ ਹਵਾ, ਪਾਣੀ, ਅੱਗ, ਅਸਮਾਨ, ਉਹ ਸਾਰਿਆਂ ਤੋਂ ਇੱਕ ਖੇਡ ਬਣਾਈ ਕੁਦਰਤ। ਕੁਦਰਤ ਦੇ ਵਿੱਚੋਂ ਸਾਨੂੰ ਜੀਵ ਪੁੱਤਰ ਨੂੰ ਭੇਜਿਆ ਕੁਦਰਤ ਦੇ ਵਿੱਚ, ਤੇ ਜੀਵ ਪੁੱਤਰ ਨੂੰ ਕੀ ਕਿਹਾ, ਤੂੰ ਨਾਮ ਜਪਣਾ। ਨਾਮ ਜਪਣ ਦੇ ਲਈ, ਸਾਨੂੰ ਨਾਮ ਜਪਾਉਣ ਦੇ ਲਈ ਇਹ ਧਰਮਸ਼ਾਲ ਤਿਆਰ ਕੀਤੀ ਆ। ਧਰਮਸ਼ਾਲ ਤੇ ਆ ਕੇ ਅਸੀਂ ਨਾਮ ਜਪਣਾ ਆ। ਪਰ ਜਿਹੜਾ ਇਸ ਖੇਡ ਨੂੰ ਨਹੀਂ ਸਮਝਦਾ, ਕਰਮਾਂ ਕਰਕੇ ਰੱਬ ਤੋਂ ਦੂਰ ਆ, ਉਹ ਮਨ ਦੀਆਂ ਮੌਜਾਂ ਕਰਕੇ ਮਰ ਜਾਂਦਾ ਆ। ਔਰ ਮਨ ਦੇ ਪਿੱਛੇ ਮ- ਲੱਗਣ ਵਾਲੇ ਨੂੰ ਉਹਨੂੰ ਸਜ਼ਾਵਾਂ ਬਹੁਤ ਆ, ਤੇ ਗੁਰਮੁਖ ਦਾ ਜਿਹੜਾ ਆ ਉਹਨੂੰ ਉਹਨੂੰ ਗੁਰੂ ਸਾਹਿਬ ਸੱਚਖੰਡ ਲੈ ਜਾਂਦੇ ਆ। ਮਨਮੁਖ ਨੂੰ ਨਰਕਾਂ 'ਚ ਸਜ਼ਾਵਾਂ ਭੁਗਤਣੀਆਂ ਪੈਂਦੀਆਂ।
ਤੇ ਵਾਹਿਗੁਰੂ ਜੀ ਆਪਣਾ ਮਨਮੁਖ ਕੌਣ ਆ?
ਤੇ
ਜਿਵੇਂ ਤੁਸੀਂ ਕਿਹਾ ਹੁਣੇ ਮਨਮੁਖ ਵੀ ਤੇ ਗੁਰਮੁਖ ਦੇ ਕੁਛ ਕਿਹਾ ਸੀਗਾ, ਕੌਣ ਆ ਮਨਮੁਖ ਕੌਣ?
ਹਾਂਜੀ ਹਾਂਜੀ ਮਨਮੁਖ ਉਹ ਆ ਜਿਹੜਾ ਆਪਣੇ ਜੋ ਮਨ ਕਹਿੰਦਾ ਉਹ ਕਰਦਾ। ਹੁਣ ਤੁਹਾਡੇ ਮਨ ਨੇ ਕਿਹਾ ਵੀ ਅੱਜ ਮੈਂ ਗੁਰਦੁਆਰੇ ਜਾਣਾ, ਤੁਸੀਂ ਗੁਰਦੁਆਰੇ ਆ ਗਏ।
ਤੇ ਇਹ ਤੁਹਾਡਾ ਵਧੀਆ ਕਰਮ ਲਿਖਿਆ ਗਿਆ, ਹਨਾ। ਹੁਣ ਇਸੇ ਮਨ ਨੇ ਸਵੇਰ ਨੂੰ ਕਹਿਣਾ ਵੀ ਵੀਕਐਂਡ ਆ, ਵੀ ਚੱਲ ਯਾਰ ਪੱਬ ਚੱਲੀਏ, ਸ਼ਰਾਬ ਸ਼ਰੂਬ ਪੀਏ, ਡਾਂਸ ਡੂੰਸ ਦੇਖੀਏ ਜਾ ਕੇ, ਮੌਜਾਂ ਕਰੀਏ, ਵੀਕਐਂਡ ਆ, ਸਾਰੀ ਦੁਨੀਆ ਕਰਦੀ ਆ। ਜੋ ਮਨ ਕਹਿੰਦਾ ਉਹਨੂੰ ਜਿਹੜਾ ਇਨਸਾਨ ਫੋਲੋ ਕਰੀ ਜਾਂਦਾ ਉਹਨੂੰ ਮਨਮੁਖ ਕਹਿੰਦੇ ਆ। ਤੇ ਪਰ ਬਿਰਲੇ ਆ ਵਿੱਚ ਜੋ ਗੁਰੂ ਕਹਿੰਦਾ ਉਹ ਕਰਦੇ ਆ। ਉਹ ਆਪਾਂ ਚਲੋ ਬਾਅਦ ਵਿੱਚ ਉਹ ਉਹ ਟਰੈਕ ਵੱਖਰਾ ਜਾਣਾ ਆ ਗੁਰਮੁਖ ਦਾ, ਪਹਿਲਾਂ ਮਨਮੁਖ ਦਾ ਲੈਂਦੇ ਆ। ਸੋ ਨਾਲ ਇਹਦੇ ਵਿੱਚ ਵਾਹਿਗੁਰੂ ਇਹ ਵੀ ਆ ਵੀ ਆਪਾਂ ਨੂੰ ਵਾਹਿਗੁਰੂ ਨੇ ਭੇਜਿਆ ਸਾਰਿਆਂ ਨੂੰ ਹੀ ਆ, ਸਾਰਿਆਂ ਨੂੰ ਆਪਣੇ ਘਰ ਚੋਂ ਹੀ ਭੇਜਿਆ, ਰੱਬ ਨੇ ਆਪਣੇ ਘਰ ਚੋਂ ਹੀ ਭੇਜਿਆ। ਗੁਰੂ ਸਾਹਿਬ ਕਹਿੰਦੇ ਆ ਸਭ ਇਕੱਠੇ ਹੋਏ ਆਇਆ ਘਰ ਜਾਸਨ ਬਾਟ ਬਟਾਇਆ, ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੋਲ ਗਵਾਈ। ਜੋ ਜਿਹੜੇ ਤਾਂ ਗੁਰਸਿੱਖ ਆ ਉਹ ਤਾਂ ਲਾਹਾ ਲੈ ਕੇ ਜਾਂਦੇ ਆ। ਨਾਮ ਜਪਣ ਲਈ ਪਰਮਾਤਮਾ ਨੇ ਭੇਜਿਆ ਸੀਗਾ, ਨਾਮ ਜਪ ਕੇ ਲਾਹਾ ਲੈ ਕੇ ਵਾਪਸ ਸੱਚਖੰਡ ਜਾਂਦੇ ਆ। ਜਿਹੜੇ ਮਨਮੁਖ ਆ ਉਹ ਮਨ ਦੇ ਮਗਰ ਲੱਗ ਕੇ ਆਪਣੇ ਜਿੱਤੋਂ ਤਾਂ ਮੌਜ ਕਰਦਾ, ਪਰ ਉਹ ਘਾਟਾ ਤੇ ਨੁਕਸਾਨ ਕਰਾ ਕੇ ਜਾਂਦਾ ਆ। ਮਨ ਕਹਿੰਦਾ ਆ ਵਿਕਾਰ ਭੋਗ ਲਾ, ਭੋਗ ਲੈਂਦਾ ਆ। ਹੁਣ ਅੱਜ ਤੁਹਾਡਾ ਮਨ ਨੇ ਕਿਹਾ ਇੱਥੇ ਆਉਣਾ, ਗੁਰਦੁਆਰੇ ਆਉਣਾ, ਇਹ ਚੰਗਾ ਕਰਮ ਬਣ ਗਿਆ। ਇਸੇ ਮਨ ਨੇ ਕੱਲ੍ਹ ਨੂੰ ਕਹਿਣਾ ਜਾ ਕੇ ਪੱਬ ਦੇ ਵਿੱਚ ਸ਼ਰਾਬ ਪੀਏ, ਡਾਂਸ ਕਰੀਏ। ਸੋ ਉਹ ਮਨਮੁਖ ਨੇ ਉਹੀ ਕੰਮ ਕਰਨਾ ਆ ਜੋ ਮਨ ਕਹਿੰਦਾ ਆ, ਸੋ ਉਹਦੇ ਲਈ ਘਾਟਾ ਆ। ਸੋ ਮਨਮੁਖ ਹਮੇਸ਼ਾ ਮਨ ਦੀ ਗੱਲ ਮੰਨਦਾ ਆ, ਜੋ ਮਾਈਂਡ ਵਿੱਚ ਆਉਂਦਾ ਉਹਨੂੰ ਪੂਰਾ ਕਰਦਾ ਆ, ਉਹਨੂੰ ਇੰਜੋਏ ਕਰਨਾ ਚਾਹੁੰਦਾ ਆ, ਦੁਨੀਆ ਦੇ ਵਿੱਚ ਐਸ਼ ਕਰਨੀ ਚਾਹੁੰਦਾ ਆ। ਉਹ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਗਾ, ਉਹ ਘਾਟਾ ਖਾ ਕੇ ਜਾਂਦਾ ਆ। ਜਿਹੜਾ ਗੁਰਸਿੱਖ ਆ ਉਹ ਗੁਰੂ ਦੇ ਕਹੇ ਚੱਲਦਾ ਆ। ਮਨਮੁਖ ਮਨ ਕਹਿੰਦਾ ਵਾਲ ਕੱਟ ਦਿਓ, ਮੈਂ ਸੋਹਣਾ ਲੱਗਣਾ, ਮੈਂ ਬੁੱਢਾ ਲੱਗਦਾ ਵਾਲ ਰੱਖ ਕੇ ਦਾੜ੍ਹੀ ਰੱਖ ਕੇ, ਮਨ ਕਹਿੰਦਾ ਨਾ। ਤੇ ਪਰ ਜਿਹੜਾ ਅੰਦਰ ਵਾਹਿਗੁਰੂ ਦਾ ਪੁੱਤਰ ਬੈਠਾ ਆ ਉਹ ਕਹਿੰਦਾ ਆ ਵੀ ਨਹੀਂ, ਸਾਬਤ ਸੂਰਤ ਹੋਣਾ ਚਾਹੀਦਾ ਆ। ਸੋ ਮਨਮੁਖ ਜੋ ਮਨ ਕਹਿ ਰਿਹਾ ਉਹੀ ਕਰ ਰਿਹਾ ਆ, ਸੋ ਉਹਨੂੰ ਮਨਮੁਖ ਕਹਿੰਦੇ ਆ। ਤੇ ਗੁਰਸਿੱਖ ਆ ਜੋ ਗੁਰੂ ਕਹਿੰਦਾ ਆ ਉਹਨੂੰ ਗੁਰਸਿੱਖ ਕਹਿੰਦੇ ਆ।
ਹਾਂਜੀ, ਜਿੱਦਾਂ ਬਸ ਮਨ ਦੀ ਗੱਲ ਮੰਨਣ ਵਾਲਾ ਸਿੰਪਲ ਹੋ ਗਿਆ, ਉਹ ਮਨਮੁਖ ਹੋ ਗਿਆ।
ਹਾਂਜੀ, ਤੁਸੀਂ ਕੁਛ ਕਹਿਣਾ?
ਜੋ ਗੁਰੂ ਸਾਹਿਬ ਕਹਿੰਦੇ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਜੋ ਉਹ ਮੰਨਦਾ ਉਹ ਗੁਰਸਿੱਖ ਆ।
ਉਹ ਗੁਰਸਿੱਖ ਆ, ਗੁਰਮੁਖ ਆ।
ਸ਼ਾਰਟ 'ਚ ਆਪਾਂ ਬਾਅਦ ਚੋਂ ਕਲੀਅਰ ਕਰਾਂਗੇ।
ਤੇ ਵਾਹਿਗੁਰੂ ਜੀ, ਜਿਵੇਂ ਤੁਸੀਂ ਮਨਮੁਖ ਤੇ ਗੁਰਮੁਖ ਦੀ ਗੱਲ ਕੀਤੀ, ਮਰ ਤਾਂ ਦੋਵਾਂ ਨੇ ਵੀ ਜਾਣਾ, ਮਨ ਮਨਮੁਖ ਨੇ ਵੀ ਮਰ ਜਾਣਾ ਤੇ ਗੁਰਮੁਖ ਗੁਰਮੁਖ ਨੇ ਵੀ ਮਰ ਹੀ ਜਾਣਾ, ਤੇ ਫਰਕ ਕੀ ਦੋਵਾਂ 'ਚ?
ਹੂੰ
ਸਗੋਂ ਵਧੀਆ ਆਪਦੇ ਮਨ ਦੀ ਐਸ਼ ਕਰਕੇ ਜਾਂਦਾ, ਇੱਕ ਜੀਵਨ ਮਿਲਿਆ, ਆਪਦੇ ਮਨ ਦੀ ਸੁਣਦਾ, ਆਪਦਾ ਵਧੀਆ ਜਿਵੇਂ ਉਹਦਾ ਦਿਲ ਕਰਦਾ ਉਵੇਂ ਕਰਦਾ।
ਹਾਂਜੀ ਵਾਹਿਗੁਰੂ, ਜਿਵੇਂ ਹੁਣ ਜਿਹੜੀ ਗੱਲ ਏ, ਇਹ ਗੁਰੂ ਸਾਹਿਬ ਨੇ ਇੱਕ ਖੇਡ ਬਣਾਈ ਏ, ਤਿੰਨ ਕਰਤਾ ਇੱਕ ਖੇਲ ਰਚਾਇਆ। ਹੁਣ ਇੱਕ ਖੇਡ ਬਣਾਤੀ, ਜਿਹੜਾ ਮਨਮੁਖ ਏ ਉਹ ਆਪਣੇ ਮਨ ਦੇ ਪਿੱਛੇ ਹੀ ਲੱਗਿਆ, ਪਰ ਉਹਨੂੰ ਇਹ ਨਹੀਂ ਪਤਾ ਹੈਗਾ ਉਹ ਮਨ ਦੇ ਪਿੱਛੇ ਲੱਗ ਕੇ ਬਹੁਤ ਵੱਡੀ ਗਲਤੀ ਕਰਦਾ। ਦੇਖੋ ਹੁਣ ਮਨ ਦੇ ਪਿੱਛੇ ਲੱਗ ਕੇ ਉਹ ਤੇ ਇੱਥੇ ਐਸ਼ ਕਰ ਰਿਹਾ, ਪਰ ਜਿਹੜਾ ਗੁਰਮੁਖ ਏ ਉਹ ਗੁਰੂ ਸਾਹਿਬ ਤੋਂ ਮੱਤ ਲੈਂਦਾ, ਉਹ ਭਾਈ ਵਿਕਾਰ ਨਹੀਂ ਭੋਗਣੇ, ਭਾਈ ਤੂੰ ਆਹ ਗਲਤ ਕੰਮ ਨਹੀਂ ਕਰਨਾ, ਉਹਨੂੰ ਕਿੰਨੀਆਂ ਪਾਬੰਦੀਆਂ ਨੇ, ਪਰ ਜਿਹੜਾ ਮਨਮੁਖ ਉਹ ਤੇ ਐਸ਼ ਕਰਦਾ। ਹੁਣ ਸਵਾਲ ਤਾਂ ਹੀ ਇਹ ਉੱਠਦਾ ਵੀ ਅਸੀਂ ਕਿਉਂ ਨਾ ਐਸ਼ ਕਰ ਲਈਏ, ਜੇ ਸਾਰੇ ਐਸ਼ ਕਰਦੇ ਨੇ ਅਸੀਂ ਕਿਉਂ ਨਾ ਐਸ਼ ਕਰ ਲਈਏ। ਪਰ ਗੁਰੂ ਸਾਹਿਬ ਕਹਿੰਦੇ ਪੁੱਤਰ ਨਹੀਂ, ਗੁਰੂ ਸਾਹਿਬ ਆਪਣੇ ਇਹ ਚੀਜ਼ ਸਮਝਾਉਂਦੇ ਨੇ, ਭਾਈ ਮਰਨਾ ਸਾਰਿਆਂ ਨੇ ਆ, ਪਰ ਗੁਰਮੁਖ ਦੇ ਮਰਨ ਦਾ ਤੇ ਮਨਮੁਖ ਦੇ ਮਰਨ ਦਾ ਜ਼ਮੀਨ ਅਸਮਾਨ ਦਾ ਫਰਕ ਹੋਇਆ। ਕਿਉਂਕਿ ਗੁਰਮੁਖ ਨੂੰ ਗੁਰੂ ਸਾਹਿਬ ਨੇ ਆਪ ਆਉਣਾ, ਆਪਣੇ ਪੁੱਤਰ ਨੂੰ ਆਪ ਸੱਚਖੰਡ ਲੈ ਕੇ ਜਾਣਾ ਬਹੁਤ ਪਿਆਰ ਦੇ ਨਾਲ। ਪਰ ਹੁਣ ਜਿਹੜੀ ਮਨਮੁਖ ਦੀ ਗੱਲ ਆਉਂਦੀ ਏ, ਹੁਣ ਕਈ ਕਹਿੰਦੇ ਨੇ ਜੀ ਅਗਲੀ ਦੁਨੀਆ ਹੈ ਨਹੀਂ, ਪਰ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਨਾਨਕ ਜੀਉ ਪਾਏ ਕੈ ਲਿਖਨਾਮੈ ਧਰਮ ਬਹਾਲਿਆ। ਕਹਿੰਦੇ ਭਾਈ ਪਹਿਲਾਂ ਗੁਰੂ ਸਾਹਿਬ ਨੇ ਜੀਵ ਪੁੱਤਰ ਬਣਾਇਆ, ਫਿਰ ਉਸ ਤੋਂ ਬਾਅਦ ਉਹਨੇ ਧਰਮਰਾਜ ਬਣਾਇਆ। ਕਾਹਦੇ ਲਈ ਬਣਾਇਆ? ਉਹਦਾ ਲੇਖੇ ਜੋਖੇ ਲਈ। ਭਾਈ ਉਹਦਾ ਲੇਖਾ ਜੋਖਾ ਹੁੰਦਾ, ਉਹਦਾ ਸਾਰਾ ਕੁਝ ਉੱਥੇ ਹੁਣ ਹੁੰਦਾ। ਉੱਥੇ ਸੱਚੋ ਹੀ ਸੱਚ ਨਿਬੜੇ। ਕਹਿੰਦੇ ਧਰਮਰਾਜ ਦੀ ਕਚਹਿਰੀ 'ਚ ਸਾਰਾ ਸੱਚ ਨਿਬੇੜਾ ਹੁੰਦਾ ਸੱਚ ਦਾ। ਇਹ ਨਹੀਂ ਹੈਗਾ ਵੀ ਉੱਥੇ ਆਪਾਂ ਮਾੜੀ ਜਿਹੀ ਗੱਲ ਲੁਕੋ ਲਾਂਗੇ, ਉੱਥੇ ਕੁਛ ਨਹੀਂ ਲੁਕਿਆ ਰਹਿਣਾ। ਸੱਚੋ ਹੀ ਸੱਚ ਨਿਬੜੇ ਚੁਣ ਵੱਖ ਕੱਢੇ ਜਜਮਾਲਿਆ। ਤੇ ਕਹਿੰਦੇ ਭਾਈ ਜਿਹੜੇ ਹੁਣ ਗਲਤ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਨਾਲ ਦੀ ਨਾਲ ਉਹ ਵੱਖ ਕੱਢ ਲੈਂਦਾ ਚੁਣ ਕੇ, ਉਸੇ ਟਾਈਮ ਧਰਮਰਾਜ ਨੇ ਵੱਖ ਕੱਢ ਲੈਣੇ ਨੇ ਉਹ। ਫਿਰ ਥਾਉ ਨਾ ਪਾਈ ਕੂੜਿਆਰ। ਕਹਿੰਦੇ ਜਿਹੜਾ ਕੂੜਿਆਰ ਏ, ਜਿਹੜਾ ਬੰਦਾ ਇੱਥੇ ਆਪਣੇ ਮਨ ਦੇ ਪਿੱਛੇ ਲੱਗ ਕੇ ਗਿਆ, ਆਪਣਾ ਇੱਥੇ ਜੀਵਨ ਗਵਾ ਕੇ ਗਿਆ, ਉਹ ਐਸ਼ ਕਰਦਾ ਗਿਆ ਮਨ ਦੇ ਪਿੱਛੇ ਲੱਗ ਕੇ, ਉਹ ਦੁਨੀਆ ਦੀ ਜਿਹੜੇ ਨੇ ਐਸ਼ ਕਰੀ ਏ, ਨਸ਼ੇ ਪੱਤੇ ਕਰੇ ਨੇ, ਬੀਬੀਆਂ ਭੋਗੀਆਂ ਨੇ, ਜੋ ਗਲਤ ਉਹਨੇ ਕੰਮ ਕਰੇ ਨੇ, ਕਹਿੰਦੇ ਉੱਥੇ ਥਾਂ ਉਹਨੂੰ ਜਗ੍ਹਾ ਨਹੀਂ ਉੱਥੇ ਮਿਲਣੀ ਹੈਗੀ। ਮੂੰਹ ਕਾਲੇ ਦੋਜ਼ਖ ਚੱਲਿਆ, ਏਦਾਂ ਨਹੀਂ ਉਹਨੂੰ ਲੈ ਕੇ ਜਾਣਾ। ਠੀਕ ਏ, ਇੱਥੇ ਆਪਾਂ ਕਹਿੰਦੇ ਉਹ ਐਸ਼ ਕਰਦਾ ਜੀ, ਉਹ ਤੇ ਐਸ਼ ਪ੍ਰਸਤੀ 'ਚ ਮੌਜਾਂ ਕਰਦਾ, ਗੱਡੀਆਂ ਰੱਖੀਆਂ ਵੱਡੀਆਂ, ਪੂਰੀ ਐਸ਼ ਕਰ ਰਿਹਾ। ਪਰ ਜਿਹੜੀ ਗੱਲ ਏ ਨਾ, ਉੱਥੇ ਉਹਦਾ ਬਹੁਤ ਮਾੜਾ ਹਾਲ ਹੁੰਦਾ, ਉਹਨੂੰ ਮੂੰਹ ਕਾਲਾ ਕਰਕੇ ਲੈ ਕੇ ਜਾਂਦੇ ਨੇ, ਨੰਗਾ ਦੋਜ਼ਖ ਚਾਲਿਆ, ਨੰਗਾ ਕਰਕੇ ਦੋਜ਼ਖ ਲੈ ਕੇ ਜਾਂਦੇ ਨੇ, ਨਰਕਾਂ 'ਚ ਲੈ ਕੇ ਜਾਂਦੇ ਨੇ। ਖਰਾ ਦਿਸੈ ਡਰਾਵਣਾ, ਕਹਿੰਦੇ ਬਹੁਤ ਡਰਾਵਣਾ ਦਿਖਦਾ ਫਿਰ ਉੱਥੇ, ਇੰਨਾ ਡਰਾਵਣਾ। ਹੁਣ ਆਮ ਜਿਹੀ ਗੱਲ ਏ, ਹੁਣ ਇੱਥੇ ਆਪਾਂ ਸਾਰਿਆਂ ਨੂੰ ਕੱਪੜਿਆਂ 'ਚ ਦੇਖਦੇ ਹਾਂ, ਜੇ ਇਹੀ ਆਪਾਂ ਦੇਖੀਏ ਵੀ ਸਰੀਰ ਤੇ ਇੱਕ ਵੀ ਕੱਪੜਾ ਨਹੀਂ, ਬੰਦਾ ਕਿੰਨਾ ਡਰਾਵਣਾ ਲੱਗਦਾ। ਪਰ ਉਹ ਜਿਹੜੇ ਜਮਦੂਤ ਨੇ ਨਾ, ਫਿਰ ਜਿਵੇਂ ਕੁੱਟਦੇ ਲੈ ਕੇ ਜਾਂਦੇ ਨੇ, ਗਲ ਸੰਗਲ ਘੱਤ ਚਲਾਇਆ, ਕਹਿੰਦੇ ਗਲ 'ਚ ਪਾ ਕੇ ਸੰਗਲ ਘੜੀਸਦੇ ਲੈ ਕੇ ਜਾਂਦੇ ਨੇ। ਤੇ ਏਦਾਂ ਨਹੀਂ ਬੰਦਾ ਜਿਹੜਾ ਮਨਮੁਖ ਹੈ ਨਾ, ਉਹਨੂੰ ਜਮਦੂਤ ਐਵੇਂ ਨਹੀਂ ਕੱਢਦੇ। ਕਹਿੰਦੇ ਜਿੰਦ ਨਿਮਾਣੀ ਕੱਢੀ ਆ ਹੱਡਾਂ ਕੂਹ ਕੜਕਾਏ, ਐਨ ਹੱਡ ਖੜਕਾ ਕੇ ਬਾਹਰ ਕੱਢਦੇ ਨੇ, ਬਹੁਤ ਜ਼ਿਆਦਾ ਉਹਦਾ ਕਟਾਪਾ ਹੁੰਦਾ। ਤੇ ਮੂੰਹ ਕਾਲੇ ਦੋਜ਼ਖ ਚੱਲੇ, ਮੂੰਹ ਨੰਗਾ ਕਰਕੇ, ਮੂੰਹ ਕਾਲਾ ਕਰਕੇ ਉਹਨੂੰ ਨਰਕਾਂ ਦੇ ਵਿੱਚ ਲੈ ਕੇ ਜਾਂਦੇ ਨੇ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਕਹਿੰਦੇ ਭਾਈ ਜਿਨ੍ਹਾਂ ਨੇ ਤੇ ਵਾਹਿਗੁਰੂ ਦਾ ਨਾਮ ਜਪਿਆ ਸੀ, ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਦੇ ਪੁੱਤਰ ਬਣ ਕੇ ਨਾਮ ਜਪਿਆ ਸੀ, ਉਹਨਾਂ ਨੂੰ ਤਾਂ ਸੱਚਖੰਡ ਲੈ ਗਏ ਗੁਰੂ ਸਾਹਿਬ, ਹਾਰ ਗਏ ਸੇ ਠੱਗਣ ਵਾਲਿਆ। ਤੇ ਜਿਨ੍ਹਾਂ ਨੂੰ ਮਾਇਆ ਨੇ ਠੱਗ ਲਿਆ ਸੀ, ਜਿਨ੍ਹਾਂ ਨੂੰ ਮਾਇਆ ਠੱਗ ਗਈ, ਮਨ ਦੇ ਪਿੱਛੇ ਜਿਹੜੇ ਲੱਗ ਗਏ ਮਵਾਸੀ ਰਾਜੇ ਦੇ, ਉਹ ਮਾਰੇ ਗਏ, ਹੁਣ ਉਹ ਹਾਰ ਗਏ। ਲਿਖਨਾਮ ਹੈ ਧਰਮ ਬਹਾਲਿਆ, ਭਾਈ ਧਰਮਰਾਜ ਬਿਠਾਇਆ ਗੁਰੂ ਸਾਹਿਬ ਨੇ।
ਤੇ ਵਾਹਿਗੁਰੂ ਜੀ, ਜਦੋਂ ਬੰਦਾ ਮਰਦਾ ਸਰੀਰ ਤਾਂ ਇੱਥੇ ਹੀ ਪਿਆ ਹੁੰਦਾ, ਕੁੱਟ ਕਿਹਨੂੰ ਪੈਂਦੀ ਫਿਰ?
ਹੂੰ ਕੁੱਟ ਵਾਹਿਗੁਰੂ ਆਪਾਂ ਇੱਦਾਂ ਆ, ਆਪਾਂ ਦੋ ਸਰੀਰ ਆ, ਆਪਾਂ ਨੂੰ ਇਹ ਨਹੀਂ ਪਤਾ ਹੈਗਾ, ਆਪਾਂ ਇਨਸਾਨ ਸਰੀਰ 'ਤੇ ਖੜਾ, ਬੰਦਾ ਸਰੀਰ 'ਤੇ ਖੜਾ ਆ, ਪਿਆ ਸਰੀਰ ਆ, ਜੰਮ ਗਿਆ ਤੇ ਮਰ ਗਿਆ, ਪਰ ਨਹੀਂ ਇਹ ਸਰੀਰ ਨੂੰ ਚਲਾਉਂਦਾ ਕੌਣ ਆ?
ਇਹਦੇ ਅੰਦਰ ਸੋਲ ਹੈਗੀ ਨਾ, ਆਤਮਾ ਹੈਗੀ ਨਾ। ਆਪਾਂ ਇਹ ਡਾਊਟ, ਇਹ ਇਹ ਸਾਇੰਸ ਵੀ ਮੰਨਦੀ ਹੈ, ਸਾਰੀ ਦੁਨੀਆ ਕਹਿੰਦੀ ਵੀ ਹਾਂ ਆਤਮਾ ਆ। ਹੁਣ ਜਿਹੜੀ ਅੰਦਰਲੀ ਆਤਮਾ ਆ ਉਹ ਦੀਂਹਦੀ ਨਹੀਂ ਸਾਨੂੰ। ਗੁਰੂ ਸਾਹਿਬ ਕਹਿੰਦੇ ਦੇਹੀ ਗੁਪਤ ਵਿਦੇਹੀ ਦਿਸੈ। ਜਿਹੜੀ ਬਗਾਨੀ ਦੇਹ ਆ ਇੱਥੇ ਛੱਡ ਦੇਣੀ ਆ, ਇੱਥੇ ਆਪਣੀ ਫਿਊਨਰਲ ਹੋਮ ਦੇ ਵਿੱਚ ਆ ਕੇ ਅੱਗ ਲਾ ਦੇਣੀ ਆ, ਉਹ ਸਾਨੂੰ ਦੀਂਹਦੀ ਆ। ਪਰ ਜਿਹੜੀ ਅੰਦਰ ਅਸਲੀ ਦੇਹ ਆ ਸਾਡੀ, ਉਹ ਸਾਨੂੰ ਦੀਂਹਦੀ ਨਹੀਂ ਹੈਗੀ। ਉਹਨੂੰ ਮਨ ਦੀਆਂ ਕੀਤੀਆਂ ਹੋਈਆਂ ਮੌਜਾਂ ਦੀ ਸਜ਼ਾ ਮਿਲਣੀ ਆ। ਜੋ ਮਨ ਨੇ ਕੀਤਾ ਇੱਥੇ ਦੁਨੀਆ ਤੇ ਰਹਿ ਕੇ ਐਸ਼ ਕੀਤੀ, ਉਸ ਆਤਮਾ ਨੂੰ ਉਹ ਰੱਬ ਦਾ ਜੀਅ ਪੁੱਤਰ ਆ। ਕਹੋ ਕਬੀਰ ਹਮ ਰਾਮ ਕੀ ਅੰਸ਼। ਉਸ ਉਸ ਇਸੇ ਤਰ੍ਹਾਂ ਦਾ ਸਾਡਾ ਸਰੀਰ ਹੈ ਜਿੱਦਾਂ ਦਾ ਆਇਆ, ਉਹਨੂੰ ਕੱਢ ਕੇ ਲਿਆਣਾ। ਧਰਮਰਾਜ ਦੇ ਜਮਦੂਤ ਆਉਂਦੇ ਆ, ਮਨਮੁਖ ਨੂੰ ਕੱਢ ਕੇ ਲਿਆਂਦੇ ਆ, ਉੱਥੇ ਲਿਆ ਕੇ ਸਜ਼ਾ ਦਿੰਦੇ ਆ। ਹੁਣ ਬੰਦਾ ਇੱਥੇ ਐਸ਼ ਕਰਦਾ ਆ। ਸੋ ਗੁਰੂ ਸਾਹਿਬ ਕਹਿੰਦੇ ਆ ਜੇ ਲੱਖ ਇਸਤਰੀ ਭੋਗ ਕਰੇ, ਮਨ ਦੇ ਮਗਰ ਲੱਗ ਕੇ ਬੰਦਾ ਮੌਜ ਕਰਦਾ ਨਾ, ਲੱਖਾਂ ਇਸਤਰੀਆਂ ਨਾਲ ਦੁਰਵਿਹਾਰ ਕਰਦਾ ਆ। ਜੇ ਲੱਖ ਇਸਤਰੀ ਭੋਗ ਕਰੇ, ਨਵਖੰਡ ਰਾਜ ਕਮਾਵੇ, ਬਿਨ ਸਤਿਗੁਰ ਸੁਖ ਨਾ ਪਾਵੇ, ਫਿਰ ਫਿਰ ਜੋਨੀ ਪਾਵੇ। ਉਹਨੂੰ ਜਨਮ ਮਰਨ ਦੇ ਵਿੱਚ ਆਉਣਾ ਪੈਣਾ ਦੁਬਾਰਾ। ਜਨਮ ਮਰਨ, ਕੁੱਤਾ ਬਿੱਲਾ ਸੂਰ ਕਾਂ ਖੋਤਾ ਬਣਨਾ ਪੈਣਾ। ਕਿਉਂ? ਉਹਨੂੰ ਸਜ਼ਾ ਮਿਲਣੀ ਆ। ਉਹਨੇ ਮਨੁੱਖਾ ਜਨਮ ਲੈ ਕੇ ਰੱਬ ਦਾ ਨਾਮ ਨਹੀਂ ਜਪਿਆ ਸੀਗਾ, ਇਸ ਕਰਕੇ ਉਹਨੂੰ ਦੁਬਾਰਾ ਆਉਣਾ ਪੈਣਾ। ਸੋ ਜਿਹੜਾ ਅੰਦਰ ਸਾਡੀ ਆਤਮਾ ਆ, ਉਹਨੂੰ ਜੰਮਣ ਮਰਨ ਆ, ਉਹਨੇ ਦੁਬਾਰਾ ਸਰੀਰ ਲੈਣਾ ਆ। ਅਸੀਂ ਰੱਬ ਦੇ ਪੁੱਤ ਆ, ਅਸੀਂ ਮਰਨਾ ਨੀਗਾ, ਅਸੀਂ ਮਰਨਾ ਨੀਗਾ, ਪਰ ਜਿਹੜਾ ਸਾਡਾ ਆ ਸਰੀਰ ਆ ਇਹ ਛੱਡ ਕੇ ਜਾਣਾ ਸੀ। ਠੀਕ ਹੈ, ਇੱਥੋਂ ਸਮਝਦੇ ਗੱਲ ਹੈ ਨਾ ਵੀ ਜੇ ਆਪਾਂ ਸਰੀਰ ਹੀ ਇਕੱਲੇ ਹੋਈਏ ਤਾਂ ਫਿਰ ਗੁਰਬਾਣੀ ਸਾਰੀ ਤਾਂ ਆਤਮਾ ਦੀ ਗੱਲ ਕਰ ਰਹੀ ਆ।
ਹਾਂਜੀ।
ਗੁਰੂ ਸਾਹਿਬ ਤਾਂ ਸਾਰੀ ਇਸ ਸਰੀਰ ਤੋਂ ਬਾਅਦ ਦੀ ਗੱਲ ਕਰਦੇ ਆ, ਤੇ ਫਿਰ ਸਜ਼ਾ ਕਿਹਨੂੰ ਮਿਲੀ? ਹਾਂਜੀ ਵਾਹਿਗੁਰੂ।
ਹਾਂਜੀ ਵਾਹਿਗੁਰੂ, ਜਿਵੇਂ ਗੁਰੂ ਸਾਹਿਬ ਵੀ ਕਹਿੰਦੇ ਆ, ਕਹਿੰਦੇ ਵੀ ਜਿਵੇਂ ਹੁਣ ਮਨਮੁਖ ਕਹਿੰਦਾ ਮੈਂ ਐਸ਼ ਕਰ ਲੈਣਾ, ਪਰ ਗੁਰੂ ਸਾਹਿਬ ਕਹਿੰਦੇ ਜੇ ਜੁਗ ਚਾਰੇ ਆਰਜਾ, ਕਹਿੰਦੇ ਜੇ ਤੇਰੀ ਚਾਰ ਜੁਗਾਂ ਜਿੰਨੀ ਤੇਰੀ ਉਮਰ ਹੋ ਜੇ, ਹੋਰ ਦਸੂਣੀ ਹੋਏ ਉਹਨੂੰ ਹੋਰ ਦਸ ਗੁਣਾ ਕਰ ਲੋ।
ਹੂੰ
ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ, ਕਹਿੰਦੇ ਤੈਨੂੰ ਨੌ ਖੰਡਾਂ ਦੇ ਵਿੱਚ ਤੇਰਾ ਐਨ ਨਾਂ ਚੱਲਦਾ ਹੋਵੇ, ਤੂੰ ਰਾਜਾ ਹੋਵੇਂ ਨੌ ਖੰਡਾਂ ਦਾ, ਤੇਰਾ ਨਾਮ ਪੂਰਾ ਚੱਲਦਾ ਹੋਵੇ, ਨਾਲ ਚੱਲੇ ਸਭ ਕੋਈ, ਹਰ ਕੋਈ ਤੇਰੇ ਨਾਲ ਤੁਰਦਾ ਹੋਵੇ। ਜਿਵੇਂ ਇੱਕ ਹੁਕਮ ਕਰਤਾ, ਕਰਿਆ ਹੁਕਮ ਅਫਾਰਾ, ਇੱਕ ਵਾਰੀ ਹੁਕਮ ਕਰਤਾ ਹਰ ਕੋਈ ਤੇਰੀ ਗੱਲ ਵੀ ਮੰਨ ਰਿਹਾ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ, ਕਹਿੰਦਾ ਤੇਰਾ ਚੰਗਾ ਨਾਮ ਹੋਵੇ, ਸਾਰੇ ਕਿਤੇ ਤੇਰੀ ਕੀਰਤੀ ਹੋਵੇ। ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇਗੇ, ਕਹਿੰਦੇ ਜੇ ਫਿਰ ਵੀ ਤੂੰ ਉਹਦੇ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਨਾ ਆਇਆ, ਤੂੰ ਉਹਦੇ ਪੁੱਤਰ ਉਹਦਾ ਨਾ ਬਣਿਆ, ਤੇਰੀ ਬਾਤ ਨਹੀਂ ਕਿਸੇ ਨੇ ਪੁੱਛਣੀ।
ਨਾ ਪੁੱਛੇ ਕਿ
ਹੁਣ ਵਾਹਿਗੁਰੂ ਇੱਥੇ ਸਵਾਲ ਉੱਠਦਾ, ਨਵ ਖੰਡਨ ਕੋ ਰਾਜ ਕਮਾਵੇ ਅੰਤ ਚਲੇ ਗੋ ਹਾਰੀ, ਵੀ ਭਾਈ ਨੌ ਖੰਡਾਂ ਦਾ ਰਾਜ ਕਮਾ ਕੇ ਫਿਰ ਦੁਬਾਰਾ ਅੰਤ ਦੇ ਵਿੱਚ ਹਾਰ ਕੇ ਜਾਣਾ। ਹੁਣ ਜਿਹਦੇ ਕੋਲ ਨੌ ਖੰਡਾਂ ਦਾ ਰਾਜ, ਐਡਾ ਤਕੜਾ ਰਾਜਾ ਹੋਵੇ, ਪਰ ਉਹਨੇ ਹਾਰ ਕੇ ਜਾਣਾ, ਕਿਉਂ ਹਾਰ ਕੇ ਜਾਣਾ ਤੇ ਕਿੱਥੇ ਜਾਣਾ ਉਹਨੇ ਹਾਰ ਕੇ? ਵਾਹਿਗੁਰੂ ਸਵਾਲ ਉੱਠਦੇ ਨੇ ਹੁਣ ਇੱਥੇ, ਹਾਰ ਕੇ ਉਹਨੇ ਤਾਂ ਜਾਣਾ ਕਿਉਂ? ਆਪਣੇ ਮਨ ਦੇ ਪਿੱਛੇ ਲੱਗਿਆ ਸੀ। ਤੇ ਜਾਣਾ ਉਹਨੇ ਕਿੱਥੇ ਆ? ਮਨਮੁਖ ਚੱਲੇ ਮੂਲ ਗਵਾਏ ਜਿਓ, ਉਹਨੇ ਆਪਣਾ ਮੂਲ ਗਵਾ ਕੇ ਕਿੱਥੇ ਜਾਣਾ?
ਨਾਨਕ ਜੀ ਉਪਾਇ ਕੈ ਲਿਖਣਾਵੇਂ ਧਰਮ ਬਹਾਲੇ, ਉਹਨੇ ਧਰਮਰਾਜ ਦੀ ਕਚਹਿਰੀ 'ਚ ਹੀ ਉਹਨੇ ਜਾਣਾ ਹੁਣ।
ਹਾਂਜੀ ਭਾਈ ਸਾਹਿਬ ਜੀ, ਇਹਨੂੰ ਜੇ ਸਿੰਪਲ ਤਰੀਕੇ ਨਾਲ ਆਪਾਂ ਲੈ ਲੈਂਦੇ ਆ, ਜਿੱਥੋਂ ਕਿਹਾ ਸੀ ਨੰਗਾ ਦੋ ਜਗ ਚਾਲਿਆ, ਸੋ ਨੰਗਾ ਕਰ ਲੈਂਦੇ ਆ, ਜੋ ਜਮਦੂਤ ਆ ਜਾਂਦੇ ਆ ਲੈਣ, ਚਲੋ ਲੈ ਜਾਂਦੇ ਆ, ਉਹ ਪੂਰੇ ਘੋਰ ਹਨੇਰੇ ਚੋਂ ਲੈ ਕੇ ਜਾਂਦੇ ਆ। ਗਾਂਹ ਜਿੱਦਾਂ ਧਰਮਰਾਜ ਦੀ ਕਚਹਿਰੀ ਆ, ਉਹ 'ਚ ਦੱਸ ਦਿਓ ਭਾਈ ਸਾਹਿਬ ਜੀ ਕੋਈ ਕਚਹਿਰੀ ਦਾ ਸ਼ਬਦ ਹੋਇਆ ਤਾਂ ਆ ਕਚਹਿਰੀ ਲੱਗੀ ਹੁੰਦੀ ਆ।
ਦੱਸੋ ਤੁਸੀਂ।
ਕਚਹਿਰੀ ਜਦੋਂ ਆਤਮਾ ਜਾਂਦੀ ਆ, ਉੱਥੇ ਸਾਰਾ ਲੇਖਾ ਜੋਖਾ ਹੁੰਦਾ ਪੂਰਾ, ਉੱਥੇ ਉਸ ਹਿਸਾਬ ਨਾਲ ਲੇਖਾ ਜੋਖਾ ਕਰਦੇ ਆ ਉੱਥੇ ਐਨ, ਪਰ ਆਤਮਾ ਜਿਹੜੀ ਝੂਠ ਨਹੀਂ ਬੋਲਦੀ, ਉੱਥੇ ਸਭ ਕੁਝ ਸਾਹਮਣੇ ਆ ਜਾਂਦਾ। ਉੱਥੇ ਲਾਈਨ ਲੱਗੀ ਹੁੰਦੀ ਆ, ਪੂਰੀ ਲਾਈਨ ਲੱਗ ਕੇ ਜਦੋਂ ਉਸ ਹਿਸਾਬ ਨਾਲ ਸਜ਼ਾ ਮਿਲਦੀ ਜਿੱਦਾਂ ਦੇ ਤੁਹਾਡੇ ਕਰਮ ਕੀਤੇ ਆ। ਜੇ ਕਰਮ ਥੋੜ੍ਹੇ ਠੀਕ ਆ, ਥੋੜ੍ਹੀ ਘੱਟ ਸਜ਼ਾ ਮਿਲੂਗੀ, ਨਹੀਂ ਤਾਂ ਕੋਈ ਦਸ ਹਜ਼ਾਰ, ਕੋਈ ਲੱਖ ਸਾਲ ਦਾ ਰਿਮਾਂਡ, ਉਹ ਸਾਰਾ ਦਾ ਡਿਫਰੈਂਟ ਡਿਫਰੈਂਟ ਆ ਜੇ ਹਿਸਾਬ ਨਾਲ ਤੁਸੀਂ ਕਰਮ ਕੀਤੇ ਆ। ਪੂਰੇ ਕੈਮਰੇ ਲੱਗੇ ਆ, ਪੂਰਾ ਰਿਕਾਰਡਿੰਗ ਹੁੰਦੀ ਆ ਕਰਮਾਂ ਦੀ, ਉੱਥੇ ਝੂਠ ਨਹੀਂ ਬੋਲ ਸਕਦਾ, ਸਾਰਾ ਕੁਝ ਚਿੱਠਾ ਸਾਹਮਣੇ ਆ ਜਾਂਦਾ। ਉੱਥੇ ਸਜ਼ਾ ਇੰਨੀਆਂ ਭੈੜੀਆਂ ਜੀ, ਜੇ ਆਸਾ ਦੀ ਵਾਰ ਦੇ ਆਪਾਂ ਸ਼ਬਦ ਆਪਾਂ ਅਰਥ ਕਰਕੇ ਦੇਖ ਲਿਓ, ਆਸਾ ਦੀ ਵਾਰ 'ਚ ਥੋੜ੍ਹੀਆਂ ਐਗਜ਼ਾਮਪਲਾਂ ਗੁਰੂ ਸਾਹਿਬ ਨੇ ਦਿੱਤੀਆਂ, ਪੂਰੀਆਂ ਜ਼ਬਰਦਸਤ ਥੋੜ੍ਹੀ ਐਗਜ਼ਾਮਪਲ ਦਿੱਤੀਆਂ। ਇੱਥੇ ਸਜ਼ਾ ਹੈ ਹੀ ਨਹੀਂ ਇੱਦਾਂ ਦੀ ਕੋਈ, ਜਿੱਦਾਂ ਦੀ ਉੱਥੇ ਕਚਹਿਰੀ ਆ ਨਾ, ਆ ਥੱਲੇ ਸਜ਼ਾ ਹੈ ਹੀ ਨਹੀਂ, ਉੱਥੇ ਇੰਨੀ ਜ਼ਬਰਦਸਤ ਸਜ਼ਾ ਆ। ਜਿੱਦਾਂ ਉਹ ਜਮਦੂਤ ਆ ਤਾਂ ਸਾਰੇ ਜਿੱਦਾਂ ਇੱਕ ਬੰਦੇ ਦੇ ਨਾਲ ਸਮਝ ਲਓ ਚਾਰ ਚਾਰ ਦੋ ਦੋ ਜਮਦੂਤ ਹੁੰਦੇ ਆ, ਤਾਂ ਉਹ ਉਹਨਾਂ ਨੂੰ ਕੋਈ ਤਰਸ ਨਹੀਂ, ਤਾਂ ਉਹ ਪੂਰੀ ਭੈੜੀ ਸਜ਼ਾ ਦਿੰਦੇ, ਉਹ ਆਤਮਾ ਨੂੰ ਹੀ ਪੂਰਾ ਦੁੱਖ ਦਿੰਦੇ ਆ, ਜਿੱਦਾਂ ਸੱਟ ਮਾਰਦੇ, ਜੋ ਵੀ ਕੁੱਟਦੇ ਮਾਰਦੇ ਉਹਨਾਂ ਨੂੰ ਕਰਦੇ ਆ। ਉਸ ਤੋਂ ਬਾਅਦ ਕੀ?
ਇੱਕ
ਹਾਂਜੀ ਭਾਈ ਸਾਹਿਬ ਜੀ, ਕੁਛ ਕਰਨਾ?
ਇੱਕ ਗੁਰੂ ਸਾਹਿਬ ਕਹਿੰਦੇ ਜੋ ਜਮ ਆਏ ਕੇਸ ਗਿਆ ਪਟ ਕੇ ਤਾਂ ਦਿਨ ਕਿਛ ਨਾ ਵਸਾਏਗਾ। ਜਦੋਂ ਜਮਦੂਤ ਆਉਂਦੇ ਆ ਉਹ ਕੇਸਾਂ ਤੋਂ ਫੜ ਕੇ ਪਟਕਾ ਕੇ ਮਾਰ ਕੇ ਕੱਢ ਕੇ ਲੈ ਜਾਂਦੇ ਆ। ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਏਗਾ। ਨਾਮ ਨਹੀਂ ਜਪਿਆ ਮਨੁੱਖਾ ਜਨਮ ਲੈ ਕੇ, ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਵਾਹਿਗੁਰੂ ਦਾ ਨਾਮ ਨਹੀਂ ਜਪਿਆ ਤੇ ਮੂੰਹ ਤੇ ਚੋਟਾਂ ਪੈਣਗੀਆਂ ਧਰਮਰਾਜ ਦੀ ਕਚਹਿਰੀ ਤੇ। ਉਹ ਇੱਥੇ ਕਿੱਥੇ ਨੇ? ਨਹੀਂ ਇੱਥੇ ਕੋਈ ਕਹਿੰਦਾ ਆਪਾਂ ਨੂੰ ਸਿਮਰਨ ਨਹੀਂ ਕਰਦਾ ਵੀ ਤੇਰੇ ਲਿਆ ਤੇਰੇ ਚਪੇੜਾਂ ਮਾਰੀਏ, ਲਿਆ ਤੇਰੇ ਕੋਲ, ਤੈਨੂੰ ਕੋਈ ਪੁੱਛਦਾ?
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਹਾਂਜੀ
ਪਰ ਕਿੱਥੇ ਇਹ ਧਰਮਰਾਜ ਦੀ ਕਚਹਿਰੀ ਦੀ ਗੱਲ ਆ, ਜਿਹਨੇ ਨਾਮ ਨਹੀਂ ਜਪਿਆ। ਧਰਮਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਜਦੋਂ ਧਰਮਰਾਜ ਲੇਖਾ ਮੰਗੂਗਾ, ਹਾਂ ਵੀ ਤੈਨੂੰ ਮਨੁੱਖਾ ਜਨਮ ਮਿਲਿਆ ਸੀਗਾ, ਸਰੀਰ ਮਿਲਿਆ ਸੀ, ਤੈਨੂੰ ਇੰਨੀ ਵਾਹਿਗੁਰੂ ਨੇ ਸਵਾਸਾਜੀ ਪੂੰਜੀ ਦਿੱਤੀ ਸੀਗੀ, ਸੱਤਰ ਅੱਸੀ ਨੱਬੇ ਸਾਲ ਸੌ ਸਾਲ ਦਿੱਤੀ ਸੀ ਤੈਨੂੰ ਉਮਰ, ਤੂੰ ਕੀ ਕੀਤਾ ਇਹਨਾਂ, ਕਿੰਨੀ ਬੰਦਗੀ ਕੀਤੀ, ਗੁਰੂ ਵਾਲਾ ਬਣ ਕੇ ਨਾਮ ਜਪਿਆ, ਤੇ ਉੱਥੇ ਕੀ ਮੁੱਖ ਲੈ ਕੇ ਜਾਵਾਂਗੇ ਜਦੋਂ ਆਪਾਂ ਨੂੰ ਕੋਈ ਹਿਸਾਬ ਦਾ। ਇੱਥੇ ਆਪਾਂ ਨੂੰ ਜੇ ਕੋਈ ਪੁੱਛਦਾ ਦੁਨੀਆ ਤੇ ਵੀ ਲਿਆ ਵੀ ਤੈਨੂੰ ਮੈਂ ਅੱਠ ਘੰਟੇ ਦੇ ਇੰਨੇ ਪੈਸੇ ਦਿੱਤੇ, ਕਿੰਨਾ ਕੰਮ ਕੀਤਾ, ਆਪਾਂ ਜੌਬ ਤੇ ਜਾਂਦੇ ਹਾਂ, ਅਗਲਾ ਮਾਲਕ ਪੁੱਛਦਾ ਨਾ, ਰਾਈਟ।
ਹਾਂਜੀ ਹਾਂਜੀ
ਹੁਣ ਉੱਥੇ ਇੱਦਾਂ ਪੁੱਛਣਾ ਧਰਮਰਾਜ ਨੇ, ਫਿਰ ਕੀ ਗੁਰੂ ਸਾਹਿਬ ਕਹਿੰਦੇ ਜਵਾਬ ਦੇਵੇਂਗਾ? ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗ ਤਰ ਜਾਏਗਾ। ਕਹਿੰਦੇ ਸੰਗਤ ਦੇ ਵਿੱਚ ਤਰ ਜਾਏਗਾ, ਬਚ ਜਾਊਗਾ, ਨਾਮ ਜਪ ਲਾ, ਨਾਮ ਜਪਿਆ ਤੇਰੇ ਨਾਲ ਜਾਣਾ, ਮਨ ਦੀ ਐਸ਼ ਆਪਣੇ ਨਾਲ ਨਹੀਂ ਜਾਣੀ ਹੈਗੀ। ਸੋ ਵਾਹਿਗੁਰੂ ਇਹਦੇ ਵਿੱਚ ਗੁਰੂ ਸਾਹਿਬ ਹੋਰ ਕਹਿੰਦੇ ਆ ਵੀ ਜਦੋਂ ਨਾ ਮਰਨ ਦਾ ਟਾਈਮ ਆਉਂਦਾ ਆ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਸਾਰਾ ਕੁਝ ਦੱਸਿਆ, ਪਰ ਆਪਾਂ ਕੀ ਹੈ ਨਾ ਗੁਰਬਾਣੀ ਨੂੰ ਵਿਚਾਰਦੇ ਨਹੀਂ ਹੈਗੇ, ਤਾਂ ਨਹੀਂ ਸਮਝ ਆਉਂਦੀ।
ਗੁਰੂ ਸਾਹਿਬ ਕਹਿੰਦੇ ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ। ਜਦੋਂ ਸਾਡਾ ਜਨਮ ਹੋਇਆ ਸੀਗਾ, ਸਾਡੀ ਮੌਤ ਉਦੋਂ ਹੀ ਸਾਡੇ ਸਾਹ ਲਿਖਿਓ ਗਿਣਿਓ ਮਿਥਿਓ ਆ ਜੋ ਵਾਹਿਗੁਰੂ ਨੇ ਦਿੱਤੇ ਸਾਨੂੰ। ਸੋ ਮਲਕ ਜੇ ਕੰਨੀ ਸੁਣੀ ਦਾ ਮੂੰਹ ਦਿਖਾ ਲਿਆਏ, ਜਿਹੜਾ ਮੌਤ ਦਾ ਫਰਿਸ਼ਤਾ ਸੁਣਦੇ ਆ ਵੀ ਮੌਤ ਆਉਂਦੀ ਆ, ਵੀ ਮੌਤ ਦਾ ਫਰਿਸ਼ਤਾ ਕੋਈ ਲੈਣ ਆਉਂਦਾ, ਕੰਨਾਂ ਨਾਲ ਸੁਣਿਆ ਸੀਗਾ ਜੀਂਦਿਆਂ ਨੇ। ਪਰ ਜਦੋਂ ਸਮਾਂ ਆਉਂਦਾ ਉਹਦਾ, ਫੇਰ ਧਰਮਰਾਜ ਦੇ ਦੋ ਜਮਦੂਤ ਆਉਂਦੇ ਆ, ਜਿਹੜਾ ਸੁਣੀਦਾ ਸੀ ਉਹ ਲੈਣ ਆ ਜਾਂਦਾ। ਜਦੋਂ ਲੈਣ ਆ ਗਿਆ ਨਾ ਮੂੰਹ ਦਿਖਾਉਣ ਦਾ ਆ ਕੇ, ਹੁਣ ਤਾਂ ਦੀਂਦਾ ਨੀਗਾ, ਪਰ ਜਦੋਂ ਟਾਈਮ ਆਉਂਦਾ ਦੱਸਣ ਲੱਗ ਪੈਂਦੇ ਆ ਜਿਹੜੇ ਜਮਦੂਤ ਆ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾ, ਹੱਡਾਂ ਨੂੰ ਕੜਕਾ ਕੜਕਾ ਕੇ ਕੱਢਦਾ। ਮਤਲਬ ਜੇ ਆਪਾਂ ਇੱਥੋਂ ਕੋਈ ਹੱਡੀ ਆਪਣੀ ਤੋੜਨੀ ਹੋਵੇ, ਖਿੱਚਣੀ ਹੋਵੇ ਇੱਦੇ ਜੀਂਦੇ ਦੀ, ਕਿੰਨਾ ਦੁੱਖ ਲੱਗੂਗਾ। ਇੱਦੇ ਸਾਡੀ ਜਿੰਦ ਨੂੰ ਅੰਦਰੋਂ ਕੱਢਦਾ ਆ, ਹੱਡਾਂ ਨੂੰ ਕੜਕਾ ਕੇ ਭੰਨ ਤੋੜ ਕੇ ਕੱਢਦਾ ਆ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲੀ ਜਿੰਦੂ ਕੋ ਸਮਝਾਏ। ਮੌਤ ਆਉਣੀ ਆ ਇਹ ਸਾਡੀ ਆਤਮਾ ਨੂੰ ਪਤਾ ਆ, ਸਾਡੀ ਅੰਦਰੋਂ ਆਤਮਾ ਨੂੰ ਪਤਾ ਆ, ਪਰ ਮਨ ਦੇ ਮਗਰ ਲੱਗ ਕੇ ਅਸੀਂ ਭੁੱਲੇ ਬੈਠੇ ਆ। ਸੋ ਜਦੋਂ ਉਹ ਜਮਦੂਤ ਕੱਢ ਕੇ ਲਿਆਂਦੇ ਆ, ਕੱਢ ਕੇ ਧਰਮਰਾਜ ਦੇ ਕੋਲ ਪੇਸ਼ ਕਰਨਾ ਆ, ਉੱਥੇ ਸਜ਼ਾਵਾਂ ਮਿਲਣੀਆਂ ਆ, ਉਹ ਬਹੁਤ ਹੀ ਖਤਰਨਾਕ ਸੀਨ ਆ। ਉਹਦੇ ਵਿੱਚ ਇੰਨਾ ਗੁਰੂ ਸਾਹਿਬ ਨੇ ਲਿਖਿਆ ਆ ਵੀ ਤਿਲ ਪੀੜੇ ਜੋ ਕਹਾਣੀ ਆ, ਜਿੱਦਾਂ ਤਿਲਾਂ ਨੂੰ ਪੀੜ ਕੇ ਉਹਦੇ ਵਿੱਚ ਤੇਲ ਕੱਢਿਆ ਜਾਂਦਾ, ਸਾਡੀ ਆਤਮਾ ਨੂੰ ਉੱਥੇ ਪੀੜਿਆ ਜਾਣਾ ਤੇ ਪਕੌੜਿਆਂ ਵਾਂਗੂ ਤਲ ਦਿੰਦਾ ਧਰਮਰਾਜ, ਤਰਸ ਨਹੀਂ ਕਰਦਾ ਆ। ਉੱਥੇ ਬਹੁਤ ਭੈੜੀਆਂ ਸਜ਼ਾਵਾਂ ਆ। ਫਿਰ ਗੁਰੂ ਸਾਹਿਬ ਕਹਿੰਦੇ ਆ, ਕਹਿ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੇ। ਜਦੋਂ ਨਾ ਡੰਡਾ ਜਮਦੂਤ ਮਾਰਦਾ ਆ ਕੇ ਸਿਰ ਦੇ ਵਿੱਚ, ਫੇਰ ਉਹ ਸੁੱਤਾ ਹੋਇਆ ਜੀਵ ਪੁੱਤਰ ਜਾਗਦਾ ਆ। ਫੇਰ ਅੱਗੇ ਗੁਰੂ ਸਾਹਿਬ ਕਹਿੰਦੇ ਆ, ਪਾਪ ਕਰਿੰਦੇ ਸਰ ਪਰ ਮੁੱਠੇ, ਅਜਰਾਇਲ ਫੜੇ ਫੜ ਕੁੱਠੇ। ਜਿਹੜੇ ਪਾਪ ਕੀਤੇ ਆ ਇੱਥੇ ਮਨੁੱਖ ਨੇ, ਉਹਨਾਂ ਨੂੰ ਉਹਨਾਂ ਦਾ ਜਦੋਂ ਨਾ ਲੇਖਾ ਜੋਖਾ ਹੋਣਾ, ਅਜਰਾਇਲ ਫੜ ਕੇ ਲਿਜਾਂਦੇ ਆ, ਫਿਰ ਪੁੱਠਾ ਟੰਗ ਦਿੰਦੇ ਆ, ਕੋਹ ਕੋਹ ਕੇ ਕੁੱਟਦੇ ਆ। ਦੋਜਕ ਪਾਏ ਸਿਰਜਣਹਾਰੇ, ਲੇਖਾ ਮੰਗੇ ਬਾਣੀਆ। ਦੋਜਕ ਮਤਲਬ ਨਰਕਾਂ ਦੀ ਅੱਗ ਦੇ ਵਿੱਚ ਸੁੱਟਿਆ ਜਾਂਦਾ ਉਹਨੂੰ ਤੇ ਉਹਦੇ ਤੋਂ ਸਵਾਸਾਂ ਦਾ ਲੇਖਾ ਮੰਗਿਆ ਜਾਂਦਾ, ਤੂੰ ਨਾਮ ਕਿਉਂ ਨਹੀਂ ਜਪਿਆ। ਸੰਗ ਨਾ ਕੋਈ ਭਈਆ ਬੇਬਾ, ਕਿਸੇ ਨੇ ਨਾਲ ਨਹੀਂ ਜਾਣਾ, ਕੋਈ ਛੁਡਾ ਨਹੀਂ ਸਕਦਾ ਵੀ ਤੇਰਾ ਭਰਾ ਆ ਜੀ ਫਲਾਣੇ ਦੀ ਬਹੁਤ ਪਹੁੰਚ ਆ, ਉੱਥੇ ਜਾ ਕੇ ਛੁਡਾ ਲਊਗਾ। ਮਾਲ ਜੋਬਰ ਧਨ ਛੋੜ ਵਸੇਪਾ, ਕੋਈ ਪੈਸਾ ਧੇਲਾ ਨਾਲ ਨਹੀਂ ਜਾਣਾ ਆ, ਸਾਰਾ ਕੁਛ ਇੱਥੇ ਰਹਿ ਜਾਣਾ, ਸਿਰਫ ਆਪਣੀ ਆਤਮਾ ਨੇ ਜਾਣਾ ਆ ਤੇ ਆਤਮਾ ਨੂੰ ਬਹੁਤ ਭੈੜੀਆਂ ਸਜ਼ਾਵਾਂ ਆ। ਸੋ ਇਸ ਤਰ੍ਹਾਂ ਬੇਅੰਤ ਸਜ਼ਾਵਾਂ ਆ, ਬਹੁਤ ਲਿਖੀਆਂ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ। ਸੋ ਇਹ ਰਸਤੇ ਤੇ ਆਪਾਂ ਜਾਣਾ ਕਾਹਤੇ ਆ? ਆਪਾਂ ਭਗਤੀ ਕਰਨੀ ਆ, ਆਪਾਂ ਨਾਮ ਜਪਣਾ, ਗੁਰੂ ਵਾਲੇ ਬਣ ਕੇ, ਗੁਰਮੁਖ ਬਣ ਕੇ ਲਾਹਾ ਖੱਟਣਾ ਆ, ਨਾਮ ਦਾ ਲਾਹਾ ਖੱਟਣਾ ਆ, ਨਾ ਕਿ ਮਨਮੁਖ ਮਨ ਦੇ ਮਗਰ ਲੱਗ ਕੇ ਅਸੀਂ ਆਪਣਾ ਨੁਕਸਾਨ ਕਰਾਉਣਾ ਆ।
ਤੇ ਵਾਹਿਗੁਰੂ ਜੀ, ਤੁਸੀਂ ਮਨਮੁਖ ਬਾਰੇ ਜਿਵੇਂ ਦੱਸਿਆ ਹੈ ਕਿ ਮਰਨ ਤੋਂ ਬਾਅਦ ਇੱਦਾਂ ਹੁੰਦਾ, ਤੇ ਹੁਣ ਮਰਦਾ ਤੇ ਗੁਰਮੁਖ ਵੀ ਆ, ਤੇ ਗੁਰਮੁਖ ਮਰਨ ਤੋਂ ਬਾਅਦ ਕਿੱਥੇ ਜਾਂਦਾ ਤੇ ਗੁਰਮੁਖ ਹੁੰਦਾ ਕੌਣ ਹੈ?
ਹਾਂਜੀ ਵਾਹਿਗੁਰੂ, ਗੁਰਸਿੱਖ ਗੁਰੂ ਸਾਹਿਬ ਉਹ ਕਹਿੰਦੇ ਆ, ਸੋ ਸਿੱਖ ਸਕਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ।
ਗੁਰਸਿੱਖ ਆ, ਗੁਰਸਿੱਖ ਦੇ ਦੋ ਅਰਥ ਆ। ਪਹਿਲਾਂ ਤਾਂ ਅੰਮ੍ਰਿਤ ਛਕ ਲੈਣਾ, ਗੁਰੂ ਦੇ ਚਰਨੀ ਲੱਗ ਜਾਣਾ, ਅੰਮ੍ਰਿਤਧਾਰੀ ਹੋ ਜਾਣਾ, ਉਹ ਗੁਰਸਿੱਖ ਆ। ਤੇ ਫਿਰ ਗੁਰਸਿੱਖ ਕਮਾਈ ਕਰਦਾ, ਨਾਮ ਜਪਦਾ, ਜੀਵਨ ਗੁਰਬਾਣੀ ਦੇ ਅਨੁਸਾਰ ਬਣਾਉਂਦਾ, ਸਹਿਜ ਦਾ ਕੰਮ ਆ, ਹੌਲੀ ਹੌਲੀ ਹੁੰਦਾ, ਸਹਿਜੇ ਸਹਿਜੇ। ਸੋ ਦੂਜੇ ਗੁਰਮੁਖ ਦੇ ਅਰਥ ਆ ਵੀ ਗੁਰੂ ਸਾਹਿਬ ਵਰਗਾ ਬਣ ਜਾਣਾ, ਗੁਰੂ ਨਾਨਕ ਪਾਤਸ਼ਾਹ ਵਰਗਾ ਬਣ ਜਾਣਾ, ਸੁਭਾਅ ਸਾਡਾ ਗੁਰੂ ਨਾਲ ਮਿਲ ਜਾਣਾ। ਦੂਸਰੇ ਗੁਰਮੁਖ ਦੇ ਅਰਥ ਇਹ ਆ। ਸੋ ਅੰਮ੍ਰਿਤ ਛਕ ਕੇ ਨਾਮ ਜਪਣਾ, ਗੁਰਬਾਣੀ ਵਿਚਾਰਨੀ, ਇਹ ਬੇਸਿਕ ਸਾਡੇ ਸਾਨੂੰ ਹੁਕਮ ਹੈ ਗੁਰੂ ਸਾਹਿਬ ਦਾ, ਇਹ ਕਰਨਾ ਆ ਅਸੀਂ। ਕਰਦੇ ਕਰਦੇ ਸਾਡਾ ਜੀਵਨ ਜਿਹੜਾ ਆ ਉਹ ਹੌਲੀ ਹੌਲੀ ਨਾਮ ਦੀ ਰੰਗ ਵਿੱਚ ਰੰਗਿਆ ਜਾਣਾ ਆ। ਤੇ ਜਿਹੜਾ ਜਿਹੜਾ ਜੋ ਗੁਰੂ ਸਾਹਿਬ ਕਹਿੰਦੇ ਆ ਉਹ ਕਰਦਾ ਆ, ਉਹ ਗੁਰਮੁਖ ਆ। ਜੋ ਗੁਰੂ ਸਾਹਿਬ ਛੱਡਣ ਨੂੰ ਕਹਿੰਦੇ ਛੱਡੀ ਜਾਂਦਾ, ਜੋ ਗੁਰੂ ਸਾਹਿਬ ਕਰਨ ਨੂੰ ਕਹਿੰਦੇ ਆ ਉਹ ਕਰੀ ਜਾਂਦਾ। ਸੋ ਬੇਸਿਕ ਤਾਂ ਇਹ ਆ ਗੁਰਮੁਖ। ਬਾਕੀ ਗੁਰਬਾਣੀ ਆਪਾਂ ਨੂੰ ਹੌਲੀ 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 ਮਨ ਦੀਆਂ ਮਰਜ਼ੀਆਂ ਛੁਡਾ ਕੇ ਨਾ, ਮਨ ਮੱਤ ਨੂੰ ਖਤਮ ਕਰਕੇ ਗੁਰਮਤਿ ਸਾਡੇ ਅੰਦਰ ਦ੍ਰਿੜ ਕਰਾ ਕੇ ਸਾਨੂੰ ਸਹਿਜੇ ਸਹਿਜੇ ਗੁਰੂ ਸਾਹਿਬ ਆਪਣੇ ਵਰਗਾ ਬਣਾਉਂਦੇ ਆ, ਉਹਨੂੰ ਗੁਰਮੁਖ ਕਿਹਾ ਜਾਂਦਾ।
ਹਾਂਜੀ ਵਾਹਿਗੁਰੂ। ਬਾਕੀ ਗੁਰੂ ਸਾਹਿਬ ਇਹ ਵੀ ਗੱਲ ਕਹਿੰਦੇ ਆ ਵੀ ਸਭ ਤੋਂ ਵੱਡੀ ਗੱਲ ਇਹ ਸਤਿਗੁਰ ਦੀ ਸ਼ਰਨੀ ਪੈਣਾ। ਆਪਾਂ ਸ਼ਰਨ ਜ਼ਰੂਰ ਬਾਣੀ ਦੇ ਵਿੱਚ ਆਉਂਦਾ ਕਈ ਥਾਵਾਂ ਤੇ, ਪਰ ਆਮ ਸੰਗਤ ਨੂੰ ਗੱਲ ਦੀ ਸਮਝ ਨਹੀਂ ਆਉਂਦੀ ਵੀ ਸ਼ਰਨੀ ਪੈਣਾ ਕੀ ਹੁੰਦਾ। ਵਾਹਿਗੁਰੂ ਜੀ, ਜੇ ਆਪਾਂ ਬਾਣੀ ਦੇ ਹਿਸਾਬ ਨਾਲ ਦੇਖੀਏ, ਸ਼ਰਨੀ ਪੈਣ ਦਾ ਮਤਲਬ ਹੁੰਦਾ, ਗੁਰੂ ਸਾਹਿਬ ਕਹਿੰਦੇ ਸਤਿਗੁਰ ਸ਼ਰਨੀ ਆਇਆ ਬਹੁੜ ਨਹੀਂ ਵਿਨਾਸ਼। ਭਾਈ ਜੇ ਤੁਸੀਂ ਗੁਰੂ ਦੇ ਸ਼ਰਨ ਦੇ ਵਿੱਚ ਆ ਗਏ, ਤੁਹਾਡਾ ਦੁਬਾਰਾ ਵਿਨਾਸ਼ ਨਹੀਂ ਹੋਣਾ, ਤੁਸੀਂ ਮਰਨਾ ਨਹੀਂ ਕਦੇ। ਪਰ ਹੁਣ ਸਭ ਤੋਂ ਵੱਡਾ ਸਵਾਲ, ਸ਼ਰਨੀ ਕਿਵੇਂ ਪਈਏ, ਕਿਹਦੀ ਸ਼ਰਨੀ ਪਈਏ, ਕੀ ਹੁੰਦਾ? ਹੁਣ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਸਭ ਤੋਂ ਪਹਿਲਾਂ ਇਹੀ ਚੀਜ਼ ਸਮਝਾਉਂਦੇ ਆ, ਜਦੋਂ ਆਪਾਂ ਨੂੰ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਆ, ਉਹ ਹੁਣ ਗੁਰਬਾਣੀ ਦੇ ਅਨੁਸਾਰ ਹੁੰਦਾ ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਤੇ ਆਪਣੇ ਹੱਥ ਧਰਦਾ ਜਦੋਂ ਆਪਾਂ ਨੂੰ ਅੰਮ੍ਰਿਤ ਦੀ ਦਾਤ ਮਿਲਦੀ ਏ। ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਉਦੋਂ ਗੁਰੂ ਸਾਹਿਬ ਆਪਣੇ ਤੇ ਕਿਰਪਾ ਕਰਦੇ ਆ, ਆਪਣਾ ਪਿਆਰਾ ਨਾਮ ਵਾਹਿਗੁਰੂ ਨਾਮ ਆਪਾਂ ਨੂੰ ਦੇ ਦਿੰਦੇ ਆ। ਕਹਿੰਦੇ ਜਦੋਂ ਨਾਮ ਗੁਰਮੁਖ ਨੂੰ ਮਿਲਦਾ, ਜਦੋਂ ਆਪਣਾ ਪੁੱਤਰ ਬਣਾ ਲੈਂਦੇ ਆ, ਕੀ ਹੁੰਦਾ? ਜਿਸ ਦੇਖ ਚਰਨ ਅਗਨ ਹਰਿਓ। ਕਹਿੰਦੇ ਉਹਨੂੰ ਦੇਖ ਕੇ ਵੀ ਜਿਹੜਾ ਉਹਦਾ ਹੁਣ ਧਰਮਰਾਏ ਦੇ ਜਿਹੜੇ ਜਮਦੂਤ ਨੇ ਨਾਲ ਦੀ ਨਾਲ ਉਸੇ ਟਾਈਮ ਭੱਜ ਜਾਂਦੇ ਆ। ਤੇ ਉਹ ਜਦੋਂ ਦਾਤ ਮਿਲ ਗਈ, ਨਾਲ ਦੀ ਨਾਲ ਜਮਦੂਤ ਭੱਜ ਜਾਂਦੇ ਆ। ਗੁਰਸਿੱਖਾਂ ਨੂੰ ਜਮ ਜੋਹੇ ਨਾ ਸਕੈ। ਕਹਿੰਦੇ ਜਿਹੜਾ ਗੁਰਸਿੱਖ ਏ ਉਹਦੇ ਹੁਣ ਜਮ ਉਹਨੂੰ ਟੱਚ ਵੀ ਨਹੀਂ ਕਰ ਸਕਦਾ, ਉਹਦੇ ਨੇੜੇ ਵੀ ਨਹੀਂ ਆ ਸਕਦਾ, ਕਾਲ ਨਾ ਨੇੜੇ ਜਾਈ।
ਕਾਲ ਨਾ ਨੇੜੇ ਜਾਏ।
ਹੁਣ ਉਹ ਮਰਦਾ ਵੀ ਨਹੀਂ, ਕਿਉਂਕਿ ਕਾਲ ਏ ਜਿਹੜਾ ਹੁਣ ਅਕਾਲ ਪੁਰਖ ਨੂੰ ਜਿਹੜਾ ਸਿਮਰਦਾ, ਜਿਹਨੇ ਹਰ ਜਪਿਆ ਸੇ ਹਰ ਹੋਏ। ਹੁਣ ਜਿਹੜਾ ਵਾਹਿਗੁਰੂ ਹੋ ਗਿਆ ਉਹਨਾਂ ਦਾ ਮਰਨਾ ਨਹੀਂ, ਜਿਹਨੇ ਮਰਨਾ ਨਹੀਂ ਕਾਲ ਉਹਦੇ ਨੇੜੇ ਵੀ ਨਹੀਂ ਆ ਸਕਦਾ, ਉਹ ਅਕਾਲ ਮੂਰਤ ਹੋ ਜਾਂਦਾ, ਉਹ ਆਪ ਹੀ ਉਹ ਆਪ ਵਾਹਿਗੁਰੂ ਬਣ ਜਾਂਦਾ। ਤੇ ਬਾਕੀ ਜਿੱਦਣ ਉਹ ਅੰਮ੍ਰਿਤ ਦੀ ਦਾਤ ਲੈਂਦਾ, ਸਭ ਤੋਂ ਪਹਿਲਾਂ ਜਿੱਦਣ ਉਹਨੇ ਦਾਤ ਲੈ ਲਈ, ਗੁਰੂ ਸਾਹਿਬ ਕਹਿੰਦੇ ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਭਾਈ ਧਰਮ ਰਾਏ ਦੀ ਕਚਹਿਰੀ ਚੋਂ ਤੁਹਾਡੇ ਜਿਹੜਾ ਪੁਰਾਣਾ ਲੇਖਾ ਜੋਖਾ ਦੀ ਸਭ ਖਤਮ ਹੋ ਗਿਆ, ਕਾਗਜ਼ ਪਾੜਤਾ ਤੁਹਾਡਾ ਅੱਜ ਤੋਂ, ਤੇ ਗੁਰੂ ਨਾਨਕ ਨੇ ਤੁਹਾਡਾ ਲੇਖਾ ਸਾਂਭ ਲਿਆ। ਹੁਣ ਹੁਣ ਜਿਹੜੀ ਪੁੱਛ ਗਿੱਛ ਹੋਏਗੀ ਮਰਨ ਤੋਂ ਬਾਅਦ ਗੁਰਸਿੱਖ ਦੀ ਗੁਰੂ ਨਾਨਕ ਨੇ ਕਰਨੀ, ਉਹਦਾ ਧਰਮ ਰਾਜ ਦੇ ਨਾਲ ਕੋਈ ਲਿੰਕ ਨਹੀਂ। ਹੁਣ ਉਹ ਗੁਰੂ ਨਾਨਕ ਦਾ ਪੁੱਤਰ ਬਣ ਗਿਆ।
ਹਾਂਜੀ ਵਾਹਿਗੁਰੂ ਜੀ, ਜਦੋਂ ਗੁਰਸਿੱਖ ਨੇ ਸਰੀਰ ਛੱਡਣਾ, ਗੁਰੂ ਸਾਹਿਬ ਆਟੋਮੈਟਿਕਲੀ ਉਹਨੂੰ ਬਾਣਾ ਆਟੋਮੈਟਿਕਲੀ ਪਵਾ ਦਿੰਦੇ ਆ। ਤਾਂ ਫਿਰ ਕੀ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਦੂਜੇ ਪਾਸੇ ਬਹੁਤ ਜ਼ਬਰਦਸਤ ਤੁਹਾਨੂੰ ਕੁੱਟ ਪੈਂਦੀ ਆ ਜਿੱਧਰ ਉੱਧਰ, ਪਰ ਇੱਧਰ ਕੀ ਹੁੰਦਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਤੁਸੀਂ ਜਦੋਂ ਸਰੀਰ ਚੋਂ ਨਿਕਲ ਜਾਂਦੇ, ਗੁਰੂ ਸਾਹਿਬ ਕੱਢ ਲੈਂਦੇ। ਕਈ ਵਾਰੀ ਸ਼ਹੀਦ ਸਿੰਘ ਲੈਣ ਆਉਂਦੇ ਆ, ਕਈ ਵਾਰੀ ਤੁਹਾਨੂੰ ਫਿਰ ਪੰਜ ਪਿਆਰੇ ਲੈਣ ਆ ਜਾਂਦੇ ਆ। ਜੇ ਤੁਸੀਂ ਬਹੁਤ ਕਮਾਈ ਕੀਤੀ ਆ, ਗੁਰੂ ਸਾਹਿਬ ਆਪ ਵੀ ਲੈਣ ਆ ਜਾਂਦੇ ਆ। ਤੇ ਇੱਕ ਮਿੰਟ 'ਚ ਤੁਸੀਂ ਸਿੱਧਾ ਹੀ ਸੱਚਖੰਡ 'ਚ ਪਹੁੰਚ ਜਾਂਦੇ ਆ। ਤੇ ਉੱਥੇ ਬਸ ਜੋਤੀ ਜੋਤ ਰਲੀ, ਤਾਂ ਬਸ ਉੱਥੇ ਆਪਾਂ ਆਪਾਂ ਗੁਰੂ ਸਾਹਿਬ ਦੇ ਵਿੱਚ ਮਰਜ ਹੋ ਜਾਂਦੇ ਜਾ ਕੇ।
ਵਾਹਿਗੁਰੂ ਜੀ, ਗੁਰੂ ਸਾਹਿਬ ਆਪਾਂ ਨੂੰ ਬਾਣੀ ਦੇ ਵਿੱਚ ਵੀ ਦੱਸਦੇ ਨੇ, ਕਵਣ ਨਰਕ ਕਿਆ ਸਵਰਗ ਵਿਚਾਰਾ ਸੰਤਨ ਦਉ ਰਾਧੇ। ਕਹਿੰਦੇ ਕੀ ਨਰਕ ਦੀ ਗੱਲ ਹੈ? ਕਹਿੰਦੇ ਨਰਕ ਤੇ ਸਵਰਗ, ਜਿਹੜਾ ਵਾਹਿਗੁਰੂ ਦਾ ਪੁੱਤਰ ਜਿਹਨੇ ਅੰਮ੍ਰਿਤ ਛਕ ਲਿਆ, ਉਹ ਨਰਕ ਤੇ ਸਵਰਗ ਦੋਵਾਂ ਤੋਂ ਉੱਪਰ ਹੈ। ਹੁਣ ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਕਹਿੰਦੇ ਹੁਣ ਇਹ ਸਾਡੇ ਲਈ ਕੁਛ ਨਹੀਂ ਹੈਗੇ, ਸਭ ਮਿੱਟੀ ਨੇ ਸਾਡੇ ਲਈ, ਇਹ ਤਾਂ ਖਤਮ ਬਸ। ਕਿਉਂ? ਸਾਡੇ ਤੇ ਸਾਡੇ ਸਾਡੇ ਸਿਰ ਤੇ ਸਾਡੇ ਪਿਓ ਨੇ ਹੁਣ ਹੱਥ ਰੱਖਤਾ, ਸਮਰੱਥ ਗੁਰੂ ਨੇ ਹੱਥ ਰੱਖਤਾ, ਅਸੀਂ ਉਹਦੀ ਕਿਰਪਾ ਨਾਲ ਆਪੇ ਹੀ ਨਿਕਲ ਜਾਣਾ। ਅਬ ਤੋਂ ਜਾਏ ਚੜੇ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ। ਕਹਿੰਦੇ ਭਾਈ ਹੁਣ ਤਾਂ ਬਸ ਜਦੋਂ ਜਾਣਾ, ਸਰੀਰ ਚੋਂ ਨਿਕਲਣਾ, ਜਾ ਕੇ ਸਿੱਧਾ ਉੱਥੇ ਵਾਹਿਗੁਰੂ ਦੇ ਸਿੰਘਾਸਨ ਤੇ ਬਹਿਣਾ। ਕਿਉਂ? ਰਾਮ ਕਬੀਰ ਏਕ ਭਏ ਹੈ ਕੋਈ ਨਾ ਸਕੇ ਪਛਾਣੀ। ਹੁਣ ਭਾਈ ਵਾਹਿਗੁਰੂ ਦਾ ਪੁੱਤਰ ਗੁਰਸਿੱਖ ਵਾਹਿਗੁਰੂ 'ਚ ਇੱਕ ਹੋ ਗਿਆ, ਹੁਣ ਉਹਨੂੰ ਕੋਈ ਪਛਾਣ ਤਾਂ ਰਿਹਾ ਨਹੀਂ। ਹੁਣ ਜਾ ਕੇ ਸਿੰਘਾਸਣ ਤੇ ਸੱਚਖੰਡ ਤਖਤ ਤੇ ਜਾ ਕੇ ਉਹ ਵਾਹਿਗੁਰੂ ਦਾ ਪੁੱਤਰ ਬਹਿੰਦਾ।
ਹਾਂਜੀ ਵਾਹਿਗੁਰੂ, ਗੁਰੂ ਸਾਹਿਬ ਕਹਿੰਦੇ ਆ ਵੀ ਇਸ ਗੁਰਸਿੱਖ ਨੂੰ ਗੁਰੂ ਸਾਹਿਬ ਬਹੁਤ ਪਿਆਰ ਨਾਲ ਨਾ ਉਹਨੂੰ ਜੀਵਨ ਦੇ ਵਿੱਚ ਗਾਈਡ ਕਰਦੇ ਆ ਔਰ ਬਹੁਤ ਬਹੁਤ ਪਿਆਰਾ ਜੀਵਨ ਉਹਨਾਂ ਬਣਾਉਂਦੇ। ਗੁਰੂ ਸਾਹਿਬ ਕਹਿੰਦੇ ਆ, ਸਤਿਗੁਰੂ ਸਿੱਖ ਕੀ ਕਰੇ ਪ੍ਰਿਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਗੁਰੂ ਸਾਹਿਬ ਦਾ ਜਿਹੜਾ ਪੁੱਤਰ ਬਣ ਜਾਂਦਾ, ਗੁਰੂ ਸਾਹਿਬ ਉੱਤੇ ਹਮੇਸ਼ਾ ਦਿਆਲ ਰਹਿੰਦੇ, ਉਹਦੀ ਪ੍ਰਿਤਪਾਲਨਾ ਬਹੁਤ ਜੀ ਲਾ ਕੇ ਬਹੁਤ ਪਿਆਰ ਨਾਲ ਉਹਨੂੰ ਪਾਲਦੇ ਆ। ਸਿੱਖ ਕੀ ਗੁਰ ਦੁਰਮਤ ਮਲ ਹਰੇ, ਸਾਰੀ ਉਹਦੀ ਮੈਲ ਜਿਹੜੀ ਧੋ ਕੇ ਨਾ ਉਹਨੂੰ ਬਹੁਤ ਬਹੁਤ ਵਧੀਆ ਪਿਆਰਾ ਜੀਵਨ ਉਹਦਾ ਬਣਾਉਂਦੇ ਆ। ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖੇ ਬੰਧਨ ਕਾਟੇ। ਸਾਡੇ ਹਰ ਤਰ੍ਹਾਂ ਦੇ ਬੰਧਨ ਕੱਟ ਦਿੰਦੇ ਆ, ਮੈਲ ਕੱਟ ਦਿੰਦੇ ਆ, ਪੁਰਾਣੇ ਕੀਤੇ ਕਰਮ ਕੱਟ ਦਿੰਦੇ ਆ। ਗੁਰ ਕਾ ਸਿੱਖ ਵਿਕਾਰ ਤੇ ਹਟੇ, ਸਾਡੋਂ ਵਿਕਾਰਾਂ ਤੋਂ ਉਠਾ ਕੇ ਜੋ ਮਨ ਦੇ ਮਗਰ ਲਾ ਕੇ ਅਸੀਂ ਵਿਕਾਰ ਕੀਤੇ ਸੀ ਉਹਨਾਂ ਉੱਧਰੋਂ ਉਠਾ ਕੇ ਨਾ ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ, ਵਿਕਾਰਾਂ ਤੋਂ ਹਟਾ ਦਿੰਦੇ ਆ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਨਾਮ ਧਨ ਦੇ ਕੇ ਨਾ ਸਾਨੂੰ ਬਹੁਤ ਹੀ ਧੰਨਵਾਨ ਕਰ ਦਿੰਦੇ ਆ ਨਾਮ ਧਨ ਦੇ ਕੇ। ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਸਾਡਾ ਹਲਤ ਪਲਤ ਸਵਾਰ ਦਿੰਦੇ ਗੁਰੂ ਸਾਹਿਬ। ਇੱਥੇ ਵੀ ਸਾਨੂੰ ਸੁਖੀ ਕਰ ਦਿੰਦੇ ਆ ਤੇ ਮਰਨ ਤੋਂ ਬਾਅਦ ਤਾਂ ਗੁਰੂ ਸਾਹਿਬ ਨੇ ਆਪਣੇ ਕੋਲ ਲੈ ਕੇ ਹੀ ਜਾਣਾ ਆ। ਤੇ ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ। ਗੁਰੂ ਸਾਹਿਬ ਨਾ ਗੁਰਸਿੱਖ ਨੂੰ ਬਹੁਤ ਜੀ ਲਾ ਕੇ, ਰੀਝ ਨਾਲ, ਬਹੁਤ ਪਿਆਰ ਨਾਲ ਉਹਦਾ ਜੀਵਨ ਸਵਾਰਦੇ ਆ। ਸੋ ਇੰਨੇ ਭਾਗਾਂ ਵਾਲਾ ਗੁਰਸਿੱਖ ਬਣਦਾ ਆ।
ਤੇ ਗੁਰਸਿੱਖ ਦਾ ਤੇ ਮਨਮੁਖ ਦਾ ਬਹੁਤ ਵੱਡਾ ਡਿਫਰੈਂਸ ਆ। ਸੋ ਆਪਾਂ ਗੁਰਸਿੱਖ ਬਣਨਾ, ਗੁਰੂ ਦੀ ਸਿੱਖਿਆ ਤੇ ਆਪਾਂ ਤੁਰਨਾ ਆ, ਨਾ ਕਿ ਮਨ ਦੇ ਮਗਰ ਲੱਗਣਾ ਆ। ਹਾਂਜੀ ਵਾਹਿਗੁਰੂ।
ਹਾਂਜੀ ਜੀ, ਭਾਈ ਸਾਹਿਬ ਜੀ, ਉਹ ਕਹਿੰਦੇ ਕਿ ਲੋਕ ਸੁਖੀਏ ਪਰਲੋਕ ਸੁਹੇਲੇ।
ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਹਾਂਜੀ, ਆਪੇ ਮੇਲੇ।
ਵਾਹਿਗੁਰੂ ਆਪ ਸਾਨੂੰ ਇੱਥੇ ਲੋਕ ਤੇ ਪਰਲੋਕ ਮਰਨ ਤੋਂ ਬਾਅਦ ਸੁਹੇਲਾ ਬਣਾ ਦਿੰਦੇ ਆ। ਸੋ ਗੁਰੂ ਸਾਹਿਬ ਬਹੁਤ ਕਿਰਪਾ ਕਰਦੇ ਆਪਣੇ ਗੁਰਸਿੱਖ ਦਾ ਜੀਵਨ ਬਹੁਤ ਹੀ ਵੱਡੇ ਭਾਗਾਂ ਵਾਲਾ ਕਰਕੇ ਬਹੁਤ ਹੀ ਖੁਸ਼ੀਆਂ ਭਰਿਆ ਜੀਵਨ ਬਣਾ ਦਿੰਦੇ ਆ, ਜਿਹੜੇ ਕਿ ਜਿਹਦਾ ਕੀ ਕੰਪੇਅਰ ਕੰਪੈਰੀਜ਼ਨ ਹੀ ਹੈ ਨੀਗਾ, ਜਿਹੜਾ ਕੋਈ ਮੁਕਾਬਲਾ ਹੀ ਹੈ ਨੀਗਾ, ਜਿਹੜਾ ਜਿਹਦਾ ਕੋਈ ਤੋੜ ਹੀ ਹੈ ਨੀਗਾ।